ਕਿੱਧਰ ਚੱਲੀ ਕਰਨਾ?
ਕਿਧਰੇ ਨਹੀਂ ਗੁਰਲਾਲ, ਮੈਂ ਤਾਂ ਕੰਮ ਜਾਨੀ ਆਂਗੀ।
ਕਰਨਾ, ਮੈਨੂੰ ਕੰਮ ਦੱਸੀ ਨਹੀਂ, ਮੈਨੂੰ ਬਗੈਰ ਦੱਸੇ ਤੂੰ ਕੰਮ ਕਿੱਧਰੇ ਜਾਨੀ ਐ?
ਲੈ ਹੁਣ ਤੈਨੂੰ ਮੈਂ ਹਰ ਗੱਲ ਕਿੱਥੋਂ ਦੱਸੀ ਜਾਇਆ ਕਰਾਂ, ਮੈਂ ਤਾਂ ਪੈਸੇ ਪੁੱਛਣ ਜਾਨੀ ਆ ਕਿਸੇ ਤੋਂ ਵਿਆਜੂ।
ਪੈਸੇ ਪੁੱਛਣੋਂ ਵੀ ਕਿਸੇ ਨੂੰ ਵਿਆਜ ਤੇ ਲਈ ਕਿਸੇ ਤੋਂ ਹੈ?
ਫਿਰ ਹੋਰ ਹੁਣ ਕੀ ਕਰਾਂ, ਤੈਨੂੰ ਪਤਾ ਹੁਣ ਤਿਉਹਾਰ ਦੇ ਦਿਨ ਆ ਗਏ, ਪੈਸੇ ਤਾਂ ਹੁਣ ਮੈਨੂੰ ਲੋੜ ਆ ਗਈ, ਚਾਹੀਦੇ ਆ ਗਏ ਹੁਣ।
ਕਿਰਨਾ, ਤੂੰ ਪੈਸੇ ਮੈਥੋਂ ਮੰਗ ਲੈਂਦੀ ਨਾ, ਮੈਂ ਤੈਨੂੰ ਪੈਸੇ ਦੇ ਦਿੰਦਾ, ਲੋਕਾਂ ਤੋਂ ਕਿਉਂ ਪੁੱਛਦੀ ਫਿਰਦੀ ਐ?
ਲੈ ਹੁਣ ਕਿੰਨੇ ਕੁ ਵਾਰ ਤੂੰ ਮੈਨੂੰ ਪੈਸੇ ਦੇਈ ਜਾਏਂਗਾ? ਹਰ ਵਾਰੀ ਹੁਣ ਤੈਨੂੰ ਥੋੜੀ ਦੁਖੀ ਕਰੀ ਜਾਣਾ, ਅਕਸਰ ਨੂੰ ਤੇ ਜੇ ਤੇਰੇ ਘਰੇ ਕਲੇਸ਼ ਪੈ ਗਿਆ ਫਿਰ ਮੈਂ ਕੀ ਕਰੂੰਗੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਬੀਲਦਾਰੀ ਮੇਰੇ ਕੋਲੇ ਐ, ਪੈਸੇ ਤਾਂ ਮੈਂ ਹੀ ਦੇਣੇ ਐ। ਦੱਸ ਤੈਨੂੰ ਕਿੰਨੇ ਕੁ ਪੈਸਿਆਂ ਦੀ ਲੋੜ ਐ?
ਮੈਨੂੰ ਤਾਂ 10-15 ਹਜ਼ਾਰ ਪੈਸੇ ਰੁਪਇਆਂ ਦੀ ਲੋੜ ਆ, ਹੁਣ ਤੂੰ ਦੱਸ ਜੇ ਕਰ ਦੇਂਗਾ ਹੱਲ?
ਇੰਨੇ ਥੋੜੇ ਪੈਸਿਆਂ ਦੀ ਲੋੜ ਐ, 10-15 ਹਜ਼ਾਰ ਦੀ? 10-15 ਦੀ ਕੀ ਗੱਲ ਐ? ਜੇ ਤਾਂ ਤੈਨੂੰ ਨਾ, ਮੇਰੀ ਗੱਲ ਸੁਣ ਲੈ, ਜੇ ਤਾਂ ਅੱਜ ਹੀ ਪੈਸੇ ਚਾਹੀਦੇ ਆ ਫਿਰ ਤਾਂ ਮੈਂ ਤੈਨੂੰ 10,000 ਗੂਗਲ ਪੇ ਕਰ ਦੇਣਾ। ਜੇ 15,000 ਚਾਹੀਦਾ, ਕੈਸ਼ ਚਾਹੀਦਾ, ਤੈਨੂੰ ਮੈਂ ਕੱਲ ਨੂੰ ਲਿਆ ਕੇ ਦੇਵਾਂਗਾ।
ਉਹ ਦੇਖ ਲਾ, ਮੈਨੂੰ ਤਾਂ ਹੁਣ ਇੱਕ ਅੱਧੇ ਦਿਨ ਚ ਪੈਸਿਆਂ ਦੀ ਜ਼ਰੂਰਤ ਹੈਗੀ ਆ, ਜੇ ਤਾਂ ਕਰ ਦੇਂਗਾ ਹੱਲ ਫਿਰ ਤਾਂ ਮੈਂ ਕਿਸੇ ਤੋਂ ਨਾ ਪੁੱਛਣ ਜਾਨੀ ਹੈਗੀ। ਦੇਖ ਪੈਸੇ ਦੀ ਤਾਂ ਮੈਨੂੰ ਬਾਹਲੀ ਲੋੜ ਹੈਗੀ।
ਜੇ ਤਾਂ ਕਰਨਾ ਤੂੰ ਮੈਨੂੰ ਨਾ ਪੁੱਛਦੀ, ਫਿਰ ਤੂੰ ਪੁੱਛਦੀ ਫਿਰਦੀ ਲੋਕਾਂ ਦੇ। ਉਹ ਮੇਰੇ ਹੁੰਦੇ ਪੈਸੇ ਮੈਂ ਤੈਨੂੰ ਆਪੇ ਪਹੁੰਚਾ ਦੂੰਗਾ।
ਬੂ ਮੈਂ ਮਰ ਜਾ, ਗੁਰਲਾਲ ਤੇ ਕਿਰਨਾ ਕਿਵੇਂ ਗੱਲਾਂ ਕਰੀ ਜਾਂਦੇ ਆ। ਬੂ ਅੱਜ ਪੱਗ ਵੀ ਕਿਰਨਾ ਦੇ ਸੂਟ ਨਾਲ ਦੀ ਬੰਨੀ ਫਿਰਦਾ ਹੈਗਾ। ਬੂ ਪਤਾ ਨਹੀਂ ਕਦੋਂ ਦੇ ਲੱਗਿਆ, ਘੰਟਾ ਹੋ ਗਿਆ ਇਹਨਾਂ ਨੂੰ, ਮੈਂ ਤਾਂ ਦੇਖੀ ਜਾਂਦੀ ਨੂੰ। ਮੈਂ ਕਿਹਾ ਹੁਣ ਵੀ ਹਟੇ, ਹੁਣ ਵੀ ਹਟੇ, ਇਹ ਕਰੀ ਕਰੀ ਜਾਂਦੇ ਨੇ ਗੱਲਾਂ, ਬਲਾਈਆਂ ਹੱਥ ਜਾ ਮਾਰ ਮਾਰ ਕੇ। ਮੈਂ ਹਰਪ੍ਰੀਤ ਨੂੰ ਦੱਸਦੀ ਐ ਵੀ ਕੋਈ ਗੁਰਲਾਲ ਕਿਰਨਾ ਨਾਲ ਕੀ ਗੱਲਾਂ ਕਰਦਾ ਹੈਗਾ। ਹੁਣ ਸਮਾਰ ਸਮਾਰ ਕਰੀ ਜਾਂਦਾ, ਦੱਸ ਕੇ ਨਹੀਂ ਕਿਰਨਾ ਨੂੰ। ਮੈਂ ਹਰਪ੍ਰੀਤ ਨੂੰ ਦਿਖਾਉਣੀ ਆ ਉਹਨੂੰ ਭੱਜ ਕੇ। ਨੀ ਹਰਪ੍ਰੀਤ!
ਹਾਂ ਤਾਈ।
ਨੀ ਉਰੇ ਆ, ਤੈਨੂੰ ਇੱਕ ਗੱਲ ਦੱਸਾਂ।
ਅੱਛਾ, ਟੂਟੀ ਦਾ ਪੁੱਛਣ ਆਈ ਆਂ, ਟੂਟੀ ਤਾਂ ਆ ਰਹੀ ਐ।
ਨੀ ਕਿਹੜੀ ਟੂਟੀ? ਗੁਰਲਾਲ ਕਿੱਥੇ ਗਿਆ?
ਉਹ ਤਾਂ ਹੈ ਨਹੀਂ ਤਾਈ ਘਰੇ।
ਘਰੇ ਨੀ?
ਨਾ, ਉਹ ਤਾਂ ਬਾਹਰ ਨੂੰ ਗਿਆ ਹੋਇਆ ਹੈ, ਕੰਮ ਗਿਆ ਕਿਧਰੇ।
ਨੀ ਮੈਂ ਤੈਨੂੰ ਦੱਸਦੀ ਐ, ਨੀ ਕਿਰਨਾ ਨਾਲ ਘੰਟਾ ਹੋ ਗਿਆ ਗੱਲਾਂ ਕਰੀ ਜਾਂਦੇ ਨੂੰ।
ਤੇ ਫਿਰ ਲੱਗ ਗਿਆ ਉਹ ਗੱਲਾਂ ਦਾ ਕੀ ਹੈ ਤਾਈ? ਐਡੀ ਕਿੱਡੀ ਕੁ ਗੱਲ ਹੈ ਜੀ, ਕਿਰਨਾਂ ਨਾਲ ਗੱਲਾਂ ਕਰੀ ਜਾਂਦਾ।
ਲੈ, ਤੈਨੂੰ ਬੜਾ ਪਤਾ ਲੱਗਦਾ ਅੰਦਰ ਬੈਠੀ ਨੂੰ। ਨੀ ਤੇ ਉਹਦੇ ਨਾਲ ਦੀ ਪੱਗ ਬੰਨੀ ਫਿਰਦਾ, ਉਹਦੇ ਕੱਪੜਿਆਂ ਨਾਲ ਦੀ, ਗੁਲਾਬੀ ਗੁਲਾਬੀ।
ਹਾਂ, ਤੇ ਗੁਲਾਬੀ ਪੱਗ ਬੰਨ੍ਹ ਕੇ ਗਏ।
ਤੇ ਉਹੋ ਜਿਹੇ ਕੱਪੜੇ ਕਿਰਨਾ ਦੇ ਪਾਏ ਆ।
ਗੁਲਾਬੀ ਸੂਟ।
ਹਾਂ, ਤੇ ਘੰਟਾ ਹੋ ਗਿਆ ਆਂ ਜੇ ਮੂੰਹ ਕਰ ਕਰ, ਪਤਾ ਨਹੀਂ ਕਦੋਂ ਦਾ ਲੱਗਿਆ ਗੱਲਾਂ ਕਰਨ।
ਨਾ ਗੱਲਾਂ ਕੀ ਕਰਦੇ ਸੀ?
ਗੱਲਾਂ ਆਂ ਜੇ ਪਤਾ ਨਹੀਂ, ਮੈਂ ਤਾਂ ਐਂ ਜੇ ਸੁਣਿਆ ਵੀ ਜੇ ਪੈਸੇ ਮੰਗਦੀ ਹੁੰਦੀ ਆ।
ਪੈਸੇ?
ਹਾਂ।
ਕਿਰਨਾ ਪੈਸੇ ਮੰਗਦੀ ਸੀ ਉਹ ਤੋਂ?
ਐਂ ਜੀ ਲੱਗਿਆ, ਮੈਂ ਤਾਂ ਸਮਝ ਜੀ ਆਈ।
ਬੂ ਮੈਂ ਮਰ ਜਾਂ, ਕਿਤੇ ਹੁੰਦਾ ਨਹੀਂ ਉਹਨੂੰ ਪੈਸੇ ਪੂਸੇ ਦੇਈ ਜਾਂਦਾ।
ਹਾਂ, ਕੋਈ ਹੈ ਕੋਈ ਬਿੜਕ ਲੈ ਰਾ ਖੜੇ ਨਾ।
ਇੱਧਰ?
ਹਾਂ।
ਤਾਂ ਦੀ ਚੜ੍ਹ ਕੇ ਦੇਖਾਂ।
ਉੱਥੇ ਤੇ ਦੇਖ ਲੈ।
ਆ ਜਾ ਮੇਰੇ ਨਾਲ ਚੱਲ, ਆ ਜਾ ਆਪਾਂ ਦੇਖੀਏ। ਬੂ ਮੈਂ ਤਾਈ ਨਹੀਂ, ਇਹ ਤਾਂ ਬਾਹਲੀ ਲਾਵਾਂ ਲੁਤਰੀ ਐ ਨੀ, ਇਹ ਤਾਂ ਪੈਸੇ ਲੈ ਲੈ ਖਾਈ ਜਾਂਦੀ ਐ।
ਤੇ ਹੋਰ ਹਰੇਕ ਤੋਂ ਖਾਈ ਜਾਂਦੀ, ਉਹ ਉਹਨਾਂ ਦੇ ਲੰਬੜਦਾਰਾਂ ਦੇ ਮੁੰਡੇ ਤੋਂ ਖਾਈ ਜਾਂਦੀ ਅੱਗੇ।
ਖੜ ਜਾ, ਖੜ ਜਾ, ਮੈਨੂੰ ਦੇਖਣ ਦੇ।
ਹਾਂ।
ਤੂੰ ਹੌਲੀ ਰਹਿ, ਖੜ ਜਾ, ਖੜ ਜਾ, ਪਤਾ ਨਾ ਲੱਗੇ।
ਕਿੰਨੇ ਕੁ ਵਾਰ ਤੂੰ ਮੇਰਾ ਅਰਥ ਸਾਰੇਗਾ? ਮੈਂ ਤਾਂ ਤੇਰੀ ਪੰਜੀ ਵੀ ਨਹੀਂ ਮੋੜੀ ਗਈ।
ਕਿਰਨਾ, ਮੇਰੀ ਗੱਲ ਸੁਣ, ਜਿੱਦੇ ਤੇਰੇ ਪੈਸੇ ਹੱਥ 'ਚ ਹੋਏ ਨਾ, ਉਦੋਂ ਤੂੰ ਪੈਸੇ ਵਾਪਸ ਕਰ ਦੀਂ। ਉਹ ਮੈਂ ਕਿਹੜਾ ਤੇਥੋਂ ਪੈਸੇ ਹੁਣੀ ਮੰਗਣ ਲੱਗਿਆ।
ਫਿਰ ਵੀ ਹੁਣ ਐ ਤਾਂ ਲੱਗਦਾ ਹੀ ਆ ਰੋਜ਼-ਰੋਜ਼ ਪੈਸੇ ਮੰਗਣੇ। ਸੱਚੀ ਮੈਨੂੰ ਤਾਂ ਨਾ ਆਪਦੇ।
ਨਹੀਂ ਨਹੀਂ ਕਿਰਨਾ, ਤੂੰ ਐਂ ਨਾ ਕਰ, ਤੇਰੇ ਬਿਨਾਂ ਹੋਰ ਕੌਣ ਹੈ? ਤੇਰੀ ਮਦਦ ਮੈਂ ਹੀ ਕਰੂੰਗਾ। ਕਿੰਨੇ ਪੈਸੇ ਦੀ ਲੋੜ ਹੁੰਦੀ ਹੈ ਨਾ, ਕੋਈ ਗੱਲ ਨਹੀਂ, ਠੀਕ ਹੈ? ਜਿੱਦੇ ਤੂੰ ਮੇਰੇ ਪੈਸੇ ਵਾਪਸ ਕਰਦੀ, ਤੂੰ ਕਿਉਂ ਮਨ ਤੇ ਉਹ ਕਰਦੀ ਹੈ? ਜਿੱਦੇ ਪੈਸੇ ਤੇਰੇ ਕੋਲੇ ਹੋਏ ਦੇ ਦੀ ਤੂੰ, ਮੈਂ ਕਿਹੜਾ ਕਹਿਣਾ ਵੀ ਤੂੰ ਮੈਂ ਨਾ ਪੈਸੇ ਦੀ, ਪਰ ਤੇਰੇ ਕੋਲ ਜਦੋਂ ਪੈਸੇ ਹੈ ਹੀ ਨਹੀਂ ਹੁਣ, ਤੇਰੀ ਮਦਦ ਹੋਰ ਕੌਣ ਕਰੂ? ਸਿਰਫ ਮੈਂ ਹੀ ਆ, ਹੋਰ ਕੋਈ ਨਹੀਂ ਤੇਰੀ ਮਦਦ ਕਰ ਸਕਦਾ।
ਚੱਲ ਫਿਰ ਠੀਕ ਆ, ਮੇਰੀ ਗੱਲ ਸੁਣ, ਇੱਥੇ ਖੜੇ ਨਾ ਭੈੜੇ ਲੱਗਦੇ ਆ, ਕਈ ਵਾਰੀ ਕੋਈ ਦੇਖ ਲੈਂਦਾ ਹਨਾ ਤੇ ਅਗਲਾ ਨਾ ਹੋਰ ਹੀ ਗੱਲਾਂ ਬਣਾ ਦੂਗਾ, ਤੇ ਮੈਨੂੰ ਵਗ ਜਾਣ ਦੇ ਘਰੇ ਹੁਣ।
ਲੈ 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 ਦੇ ਕਿਰਨਾ, ਦੇਖਣ ਦੀ ਕੀ ਗੱਲ ਹੈ? ਆਪਾਂ ਕਿਹੜਾ ਕਿਸ ਤੋਂ ਡਰਦੇ ਆ? ਲੋਕਾਂ ਤੋਂ ਡਰੀ ਤਾਂ ਨਹੀਂ ਹੁੰਦਾ।
ਡਰਦੇ ਤਾਂ ਨਹੀਂ, ਡਰਦੇ ਤਾਂ ਨਹੀਂ, ਫੇਰ ਵੀ ਐਵੇਂ ਗੱਲਾਂ ਉੱਡ ਜਾਣਗੀਆਂ, ਤੇ ਮੈਨੂੰ ਹੁਣ ਨਾ ਘਰੇ ਜਾਣ ਦੇ। ਚੰਗਾ
ਚੱਲ ਚੰਗਾ ਕਿਰਨਾ, ਜਾ ਤੂੰ, ਐਵੇਂ ਨਾ ਕਿਸੇ ਦੇ ਮੰਗਦੀ ਫਿਰੀ ਪੈਸੇ, ਠੀਕ ਹੈ?
ਠੀਕ ਆ, ਠੀਕ ਆ। ਚਲ ਜਦੋਂ ਹੁਣ ਤੂੰ ਮੈਨੂੰ ਕਹਿ ਤਾ, ਹੁਣ ਮੈਨੂੰ ਕਿਸੇ ਗੱਲ ਦੀ ਫਿਕਰ ਨਹੀਂ ਹੈਗੀ।
ਪੈਸੇ ਤੇਰੇ ਖਾਤੇ 'ਚ ਆਪੇ ਆ ਜਾਣਗੇ, ਚੁੱਪ ਕਰਕੇ ਵਗ ਜਾ ਤੂੰ। ਲੈ ਜੇ ਕਿਰਨਾ ਮੈਨੂੰ ਨਾ ਦੱਸਦੀ, ਪਤਾ ਨਹੀਂ ਕਿਹਦੇ ਕਿਹਦੇ ਵਿਚਾਰੀ ਮੰਗਦੀ ਤੁਰੀ ਫਿਰਦੀ। ਕੋਈ ਗੱਲ ਨਹੀਂ, ਇਹੋ ਜਿਹੇ ਪੈਸਿਆਂ ਦੀ ਕੀ ਗੱਲ ਹੈ? ਜੇ ਵਾਪਸ ਕਰਤੇ ਤਾਂ ਨਹੀਂ, ਨਾ ਕਰਤੇ ਤਾਂ ਨਹੀਂ, ਕਬੀਲਦਾਰੀ ਤਾਂ ਮੇਰੇ ਕੋਲ ਹੀ ਹੈ, ਮੈਂ ਹੀ ਪੈਸੇ ਦੇਣੇ ਆ।
ਦੇਖ ਲਿਆ ਹੁਣ ਤਾਂ।
ਤਾਈ ਮੇਰਾ ਤਾਂ ਜੀਆਂ ਕਰਦਾ ਵੀ ਉਹਦਾ ਮੈਂ ਸਿਰ ਪਾੜ ਦਿਆਂ ਮਾਰ ਕੇ। ਉਹੀ ਗੱਲ,
ਮੈਂ ਤਾਂ ਯਕੀਨ ਨਹੀਂ ਕਰਦੀ ਸੀ।
ਯਕੀਨ ਫੇਰ ਅੱਖੀਂ ਦੇਖੇ ਬਿਨਾਂ ਕਿੱਥੇ ਸੱਚ ਆਉਂਦਾ ਹੈ?
ਹਾਂ, ਦਿਖਾ ਦੇਣਾ ਤੈਨੂੰ ਅੱਖੀ।
ਤਾਈ ਕੀ ਪਤਾ ਕਿੰਨੇ ਕੁ ਵਾਰੀ ਪੈਸੇ ਲਏ ਹੋਣਗੇ ਨੇ। ਬੂਮਾ ਮਰ ਜਾ, ਕਿੰਨੇ ਕੁ ਬੂਮਾ ਮਰ ਜਾ, ਹੁਣ ਮੈਂ ਕੀ ਕਰਾਂ?
ਤੇਰਾ ਤਾਂ ਘਰ ਹੀ ਖਾ ਗਈ ਲੁੱਟ ਕੇ। ਇਹਦਾ ਮੈਂ ਹੀ ਦੇਖਦੀ ਰਹਿੰਦੀ ਸੀ ਇਹਨਾਂ ਨੂੰ ਰੋਜ਼ ਗੱਲਾਂ ਕਰਦਿਆਂ ਨੂੰ।
ਨਾ ਜਦੋਂ ਤੂੰ ਰੋਜ਼ ਦੇਖਦੀ, ਪਹਿਲਾਂ ਨਹੀਂ ਮੈਨੂੰ ਦੱਸ ਸਕਦੀ ਸੀ?
ਪਹਿਲਾਂ ਮੈਂ ਆਖਿਆ, ਮੈਂ ਕਿਹਾ ਚੱਲ ਹਟ ਜਾਣਗੇ, ਮੈਨੂੰ ਕੀ ਪਤਾ ਸੀ ਵੀ ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ।
ਕਹੀ ਜਾਂਦੀ ਆ, ਹੁਣ ਤਾਂ ਮੈਂ ਕੰਨੀ ਸੁਣ ਲਈ ਹੈ।
ਹਾਂ, ਅੱਖੀ ਦੇਖ ਲਈ, ਕੰਨੀ ਸੁਣ ਲਈ।
ਕੋਈ ਨਹੀਂ, ਘਰੇ ਆ ਜਾਣ ਦੇ ਇੱਕ ਵਾਰੀ ਉਹਨੂੰ, ਉਹਦੇ ਨਾਲ ਤਾਂ ਮੈਂ ਕਰੂੰ ਸਮਾਰ ਕੇ।
ਤੇ ਮੇਰਾ ਤਾਂ ਨਾਂ ਲਈ, ਮੈਂ ਤੈਨੂੰ ਦੱਸਾਂ ਹਰਪ੍ਰੀਤ।
ਹਾਂ ਤਾਈ ਮੈਂ ਨਾਂ ਕਿੱਥੇ ਲੈਣੀ ਆ, ਮੈਂ ਉਹਦੇ ਕੋਲੇ ਵੀ ਨਹੀਂ ਦੱਸਦੀ ਵੀ ਮੈਂ ਤੁਹਾਨੂੰ ਦੇਖਿਆ ਹੈ।
ਹਾਂ, ਦੱਸੀ ਨਾ ਭਾਈ, ਉਹਨੂੰ ਆਪੇ ਸਮਝਾ ਲਾ।
ਹਾਂ, ਉਹ ਤਾਂ ਮੈਂ ਉਹੀ ਗੱਲ ਵਿੱਚੇ ਵਿੱਚ ਉਹ ਕਰੂੰਗੀ। ਹਾਂ, ਪਤਾ ਨਹੀਂ ਲੱਗਣ ਦਿੰਦੀ ਗੱਲ ਦਾ।
ਹੁਣ ਮੈਂ ਤਾਂ ਤੈਨੂੰ ਦੱਸਣਾ ਸੀ, ਲੈ ਕੇ ਦੱਸਤਾ।
ਤਾਈ ਤੂੰ ਤਾਂ ਜਿਉਂਦੀ ਰਹੇ, ਜਿਹੜੀ ਨੇ ਉਹੀ ਗੱਲ ਮੇਰਾ ਘਰ ਪੱਟਣ ਤੋਂ ਬਚਾਤਾ।
ਹਾਂ, ਬਚਾਤਾ ਦੇਖ ਹੈ।
ਹਾਂ, ਨਹੀਂ ਮੇਰਾ ਤਾਂ ਘਰ ਹੀ ਪੱਟ ਦਾਂਦੀ।
ਤੇ ਹੁਣ ਤੂੰ ਆਪਦੀ ਨੂੰ ਭਾਈ ਰੋਕ ਲਾ ਉਹਦੇ ਬੰਦੇ ਨੂੰ।
ਕੋਈ ਨਹੀਂ ਤਾਈ, ਮੈਂ ਆਪੇ ਕਰ ਲੂ ਹਿਸਾਬ ਚ, ਤੂੰ ਨਾ ਟੈਨਸ਼ਨ ਲੈ।
ਹਾਂ,
ਮੈਂ ਤੈਨੂੰ ਦੱਸਾਂ, ਤੂੰ ਘਰੇ ਜਾ, ਤੇਰੇ ਤੇ ਸ਼ੱਕ ਨਾ ਹੋਈ, ਤੂੰ ਆ ਛੋਟੇ ਬਾਹਰ ਲੰਘ ਜਾ ਸਾਡੇ, ਇੱਧਰ ਨਾ ਜਾ, ਇੱਧਰੋਂ ਤਾਂ ਆਉਂਦਾ ਉਹ, ਤੂੰ ਐਂਦੀ ਟੱਪ ਜਾ।
ਮੈਂ ਲੰਘ ਜਾਣੀ। ਮੈਂ ਤਾਂ ਬਾਹਲੀ ਸੋਚ ਸੀ ਵੀ ਕਿਹੜੇ ਵੇਲੇ ਦੱਸਾਂ ਹਰਪ੍ਰੀਤ ਨੂੰ।
ਚੱਲ ਕੋਈ ਨਹੀਂ ਤਾਈ, ਤੂੰ ਜਾ ਕੇਰਾਂ, ਉਹਦਾ ਤਾਂ ਮੈਂ ਮਾਨਤਾ ਨਾ ਆਪੇ ਕਰ ਦੂੰ ਬਥੇਰਾ, ਇੰਨਾ ਕੁ ਤਾਂ ਮੇਰੇ ਚ ਹੈਗਾ, ਉਹਦਾ ਮਾਨਤਾਨ ਕਰਨ ਜੋਗਰੀ ਤਾਂ ਹੈਗੀ ਆ।
ਮੈਂ ਤਾਂ ਜਾਣੀ
ਦੇਖ ਲਾ ਨੀ ਕਿ ਮੈਂ ਪੱਗਾਂ ਬੰਨ ਬੰਨ ਨਿਕਲਦਾ ਗੁਲਾਬੀ ਰੰਗ ਦੀਆਂ, ਉਧਰੋਂ ਉਹ ਪਾਈ ਫਿਰਦੀ ਆ ਗੁਲਾਬੀ ਸੂਟ, ਪਤਾ ਨਹੀਂ ਕੀ ਇਹਨਾਂ ਨੂੰ ਦਿਖਿਆ ਹੈਗਾ ਹੈ, ਕੇਰੀ ਬਣ ਬਣ ਤੁਰਦੇ ਆ ਦੁਪਹਿਰ ਖੇੜੀਆਂ। ਅੱਜ ਹੀ ਕੋਈ ਨਹੀਂ ਘਰੇ, ਕਿਰਾਂ ਤਾਂ ਮੈਂ ਜਾਨੀ ਆ, ਉਹਨੂੰ ਪਤਾ ਨਾ ਲੱਗੇ ਮੈਨੂੰ ਦੇਖਦੀ ਸੀ, ਅੰਦਰ ਹੀ ਜਾਨੀ ਆ, ਫੇਰ ਹੀ ਕਰੂੰ ਉਹਦੇ ਨਾਲ ਗੱਲ।
ਗੁਰਲਾਲ ਨੇ ਤਾਂ ਨਾ ਮੇਰਾ ਮਸਲਾ ਹੱਲ ਹੀ ਕਰਤਾ। ਜੇ ਇਹ ਨਾ ਹੋਵੇ ਪਿੰਡ 'ਚ, ਸੱਚੀ ਮੈਂ ਤਾਂ ਨਾ ਲੋਕਾਂ ਦੇ ਜੰਮ ਮੰਗਤੀ ਬਣ ਜਾ।
ਨਹੀਂ ਕਰਨਾ।
ਚੱਲ ਹਾਂ ਤਾਈ।
ਖੜੀ ਕਿੱਧਰ ਗਈ ਸੀ ਕੁੜੇ?
ਕੁਛ ਨੀ ਤਾਈ, ਮੈਂ ਤਾਂ ਪਸ਼ੂਆਂ ਬੰਨੀ ਗੇੜਾ ਜਿਹਾ ਮਾਰ ਕੇ ਆਈ ਸੀਗੀ।
ਅੱਛਾ, ਤੇ ਆਹ ਕਿੱਥੋਂ ਲਈ ਛੂਟ ਜਿਹਾ ਬਲਾ ਸੋਹਣਾ ਪਾਈ ਫਿਰਦੀ ਐ।
ਸੋਹਣਾ ਗਾ?
ਹਾਂ,
ਹਾਂ, ਬਲਾ ਹੀ ਸੋਹਣਾ ਸੂਟ ਆ ਗਿਆ। ਮੈਂ ਤਾਂ ਉਦੋਂ ਰੱਖੜੀਆਂ ਜੇ ਵੇਲੇ ਪਿੱਛੇ ਜੇ ਲਿਆਂਦਾ ਸੀਗਾ ਇਹ।
ਅੱਛਾ, ਗੁਲਾਬੀ ਗੁਲਾਬੀ ਹੈ ਹਨਾ।
ਹਾਂ
ਨਹੀਂ, ਇਹੋ ਜਿਹੀ ਲਾਲ ਪੱਗ ਬੰਨੀ ਫਿਰਦਾ ਗੁਲਾਬੀ ਜੀ,
ਹਾਂ, ਮੈਂ ਵੀ ਦੇਖਿਆ ਸੀਗਾ, ਗੁਲਾਬੀ ਚ ਪੱਗ ਬੰਨੀ ਆ ਉਹਦੇ।
ਕਿ ਇਕੱਠੇ ਲਿਆਏ ਸੀ ਤੁਸੀਂ?
ਨਾ ਨਾ, ਇਕੱਠੇ ਤਾਂ ਕਾਹਦੇ ਵਾਸਤੇ ਲਿਆਏ ਸੀ? ਉਹ ਵਿਚਾਰਾ ਹੁਣ ਮੈਨੂੰ ਕੀ ਪਤਾ ਉਹ ਕਿੱਥੋਂ ਲਿਆਇਆ ਸੀਗਾ।
ਕਿਹੜਾ ਕੀ ਕਥਾੜ ਤੋਂ ਹੋਵੇ?
ਨਾ ਨਾ, ਕਾਰਡ ਤਾਂ ਕਹੇ ਤਾਂ ਮੇਰੇ ਪੇਕਿਆਂ ਨੇ ਦਿੱਤਾ ਸੀਗਾ ਸ਼ੂਟ ਮੈਨੂੰ।
ਅੱਛਾ।
ਹਾਂ, ਤਾਂ ਕਰਕੇ।
ਉਹ ਕਿਤੋਂ ਹੋਰ ਲੈ ਆਇਆ ਹੋਣਾ ਫਿਰ।
ਫਿਰ ਹੋਰ ਲੈ ਆਉਂਦਾ ਹੀ, ਹੁਣ ਮੈਨੂੰ ਕਿਹੜਾ ਉਹਨੇ ਪੁੱਛ ਕੇ ਲਿਆਉਣੀ ਹੈਗੀ ਪੱਗ ਵੀ ਭਈ ਮੈਂ ਪੱਗ ਲੈ ਕੇ ਆਉਣੀ ਆ, ਹਨਾ।
ਕੀ ਐ, ਮੈਂ ਕਿਹਾ ਗੱਲਾਂ ਜਿਹੀਆਂ ਕਰੀ ਜਾਂਦੇ ਸੀਗੇ, ਐ ਤੁਸੀਂ ਇਕੱਠੇ ਲਿਆਉਂਦੇ ਹੋ।
ਨਾ, ਗੱਲਾਂ ਕਿੱਥੇ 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 ਦੇਖ ਲੈ ਤੁਹਾਡੇ ਗੱਲਾਂ ਕਰਦਿਆਂ ਨੂੰ।
ਆ ਇੱਥੇ ਜੇ ਨਹੀਂ ਖੜੇ ਸੀ ਤੁਸੀਂ, ਗੱਲਾਂ ਕਰੀ ਜਾਂਦੇ ਸੀ।
ਅੱਛਾ, ਉਹ ਉਹ ਤਾਂ ਉਹ ਕਹਿੰਦਾ ਸੀ ਕੱਟੇ ਬੱਸੇ ਜਿਹੜਾ ਬਾਈ ਫਿਰਦਾ ਸੀਗਾ, ਕਹਿੰਦਾ ਤੁਸੀਂ ਮੱਝ ਮੁੱਝ ਤਾਂ ਨਹੀਂ ਵੇਚਣੀ ਗੀ, ਤਾਂ ਉਹ ਗੱਲਾਂ ਹੀ ਕਰਦਾ ਸੀ, ਹੋਰ ਤਾਂ ਕੀ ਕਰਨਾ ਸੀ।
ਕੀ ਗੱਲਾਂ ਕਰਦੇ ਸੀਗੇ ਤੁਸੀਂ? ਅੱਛਾ, ਮੱਝ ਵੇਚਦੇ ਹੋ ਤੁਸੀਂ?
ਨਾ, ਉਹ ਕੱਟਾ ਆਇਆ ਸੀਗਾ, ਉਹ ਵੇਚਣਾ ਸੀਗਾ। ਹਾਂ, ਤੇ ਉਹ ਕਹਿੰਦਾ ਵੀ ਕੋਈ ਨਹੀਂ, ਕਹਿੰਦਾ ਵੀ ਉਹ ਕਰ ਦੂੰਗਾ, ਪਕਵਾ ਦੂੰਗਾ, ਵਧੀਆ ਪੈਸੇ ਪੂਸੇ ਦਵਾ ਦੂੰਗਾ ਕਹਿੰਦਾ।
ਅੱਛਾ, ਇਹ ਪੈਸਿਆਂ ਜਿਹੀਆਂ ਨੇ ਗੱਲਾਂ ਹੀ ਕਰਦੇ ਸੀ।
ਹਾਂ, ਪੈਸੇ ਦੀਆਂ ਗੱਲਾਂ ਹੀ ਕਰਦੇ ਸੀਗੇ।
ਅੱਛਾ, ਚੱਲ ਫਿਰ ਹੁਣ ਤੀਆਂ ਤੂਆਂ ਦਾ ਤਿਉਹਾਰ ਹੈ ਨਾ ਤਾਂ।
ਹੋਰ ਰੱਖੜੀਆਂ ਰੁੱਖੜੀਆਂ ਤਿਉਹਾਰ ਆ, ਮੈਂ ਕਿਹਾ ਹੁਣ ਪੈਸੇ ਧੇਲੇ ਤੈਨੂੰ ਪਤਾ ਹੁਣ ਕੁੜੀਆਂ ਆਉਣਗੀਆਂ, ਆਪ ਵੀ ਜਾਊਂਗੀ, ਕੁੜੀਆਂ ਵੀ ਆਉਣਗੀਆਂ, ਤੈਨੂੰ ਪਤਾ ਹੀ ਆ ਹਨਾ।
ਕੁੜੀਆਂ ਕਤਰੀਆਂ ਆਉਂਦੀਆਂ। ਹਾਂ, ਪੈਸੇ ਦੀ ਵੀ ਲੋੜ ਰਹਿੰਦੀ ਹੈ।
ਪੈਸੇ ਦੀ ਤਾਂ ਲੋੜ ਆ, ਤੈਨੂੰ ਪਤਾ ਹੀ ਆ ਹੁਣ ਰਹਿੰਦੀ ਹੈਗੀ ਤਾਈ।
ਹਾਂ।
ਹੋਰ ਹੁਣ ਤੈਨੂੰ ਪਤਾ ਹੀ ਹੈਗਾ ਇੰਨਾ ਕਿਹੜਾ।
ਆ ਫਿਰ ਤੁਹਾਡੀ ਇਹਨਾਂ ਨਾਲ ਵੀ ਲਿਆ ਜੀ ਆਉਂਦਾ ਗੁਰਲਾਲ ਕਾ ਨਾ।
ਹਾਂ, ਹਰਪ੍ਰੀਤ ਵੀ ਚੱਲ ਵਧੀਆ ਵਿਚਾਰੀ, ਵਧੀਆ ਲਿਹਾਜ਼ ਆ ਮੇਰੀ। ਬਾਕੀ ਗੁਰਲਾਲ ਤੈਨੂੰ ਪਤਾ ਹੀ ਆ ਵਿਚਾਰਾ ਹੈ, ਪੈਸੇ ਪੂਸੇ ਉਹ ਕਰ ਦਿੰਦਾਗਾ, ਮਦਦ ਕਰ ਦਿੰਦਾਗਾ, ਮਦਦ ਕਰ ਦਿੰਦਾਗਾ।
ਦੇ ਦਿੰਦਾ ਗੇ?
ਚੱਲ ਮੈਂ ਜਦੋਂ ਹੁੰਦੇ ਆ ਭਈ ਮੋੜ ਦਿੰਨੀ ਹੈਗੀ।
ਅੱਛਾ।
ਹਾਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਗੀ। ਚੱਲ ਚੰਗਾ ਤਾਈ, ਮੈਂ ਇਹਦਾ ਨਾ ਜਵਾਕ ਜੇ ਆਉਣ ਵਾਲੇ ਤੇ ਮੈਂ ਜਾਵਾਂ ਘਰੇ, ਚੰਗਾ।
ਚੰਗਾ ਚੰਗਾ, ਜਾ।
ਠੀਕ ਆ।
ਵਗ ਜਾ। ਦੇਖ ਲੈ, ਗੁਰਲਾਲ ਕਹਿੰਦੀ ਮੇਰੀ ਮਦਦ ਮੁਦਦ ਕਰ ਦਿੰਦਾ ਪੈਸਿਆਂ ਦੀ। ਪਤਾ ਹੀ ਹੈ ਮੈਨੂੰ ਜਿਹੜੀ ਮਦਦ ਕਰਦਾ ਤੇਰੀ ਗੁਰਲਾਲ। ਦੱਸੂਗੀ ਕੋਈ ਨਹੀਂ ਹਰਪ੍ਰੀਤ ਕੋਲੇ, ਹੋਰ ਸਮਾਰ ਕੇ ਲਾਉਂ ਲੁੱਤੀਆਂ ਹਰਪ੍ਰੀਤ ਦੇ ਤਾਂ ਮਚਾਉਂ ਭਾਂਬੜ ਢਿੱਡ 'ਚ, ਤੇ ਤੈਨੂੰ ਦੇਖ ਦਵਾਉਂ ਸੂ ਆ ਪੈਸੇ ਗੁਰਲਾਲ ਤੋਂ, ਤੇ ਯਾਦ ਹੀ ਰੱਖੀ ਤੂੰ।
ਕੀ ਆ ਨੀ ਤਾਈ ਜੀ, ਸੱਚੀ ਪੈੜਾ ਹੀ ਨਹੀਂ ਛੱਡਦੀ ਹੈਗੀ ਗੀ, ਮਿੰਟ ਨਹੀਂ ਘਰੋਂ ਬਾਹਰ ਨਿਕਲਣ ਦਿੰਦੀ ਗੀ। ਇੰਨੇ ਸਵਾਲ ਪੁੱਛਦੇ ਆ ਵੀ ਤੂੰ ਦੱਸ ਵੀ ਮੈਂ ਕਿਤੇ ਮਰਜੀ ਜਾਵਾਂ ਵਾਂ, ਤੂੰ ਮੈਥੋਂ ਕੀ ਲੈਣਾਗਾ। ਸੱਚੀ ਇਸ ਬੁੜੀ ਨੇ ਤਾਂ ਜਮਾਂ ਦੁਖੀ ਕਰ ਲਿਆ। ਸ਼ੁਕਰ ਇਹਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਿਆ, ਸਾਨੂੰ ਖੜਿਆਂ ਨੂੰ ਦੇਖ ਲਿਆ ਗੱਲਾਂ ਕਰਦਿਆਂ ਨੂੰ, ਜੇ ਕਿਤੇ ਕਿਸੇ ਗੱਲ ਦਾ ਪਤਾ ਲੱਗ ਜਾਂਦਾ ਸੱਚੀ ਇਹ ਤਾਂ ਨਾ ਸਾਰੇ ਕਿਤੇ ਉਡਾ ਦਿੰਦੀ। ਚੱਲ ਸ਼ੁਕਰ ਇੰਨਾ ਵੀ ਇਹਨੂੰ ਕੁਛ ਨਹੀਂ ਪਤਾ ਲੱਗਿਆ।
ਆ ਜਾ ਆ ਜਾ, ਤੇਰੀ ਕਲਾਸ ਲਾਉਣੀ ਐ, ਤੇਰੇ ਨਹੀਂ ਕਰਨੀ ਐ ਗੱਲ। ਪੁੱਛਦੀ ਆ ਮੈਂ ਇਹਨੂੰ ਵੀ ਆਇਆ ਕਿੱਧਰੋਂ, ਗਿਆ ਕਿੱਧਰ ਸੀ, ਕੀ ਕੰਮ ਗਿਆ ਸੀ। ਆ ਕਿੱਧਰ ਗਏ ਸੀ ਤੁਸੀਂ?
ਉਹ ਕਿੱਧਰ ਜਾਣਾ ਸੀ?
ਹਾਂ।
ਕੋਈ ਕਿਸੇ ਨੂੰ ਚਾਹ ਪਾਣੀ ਹੀ ਪੁੱਛ ਲਿਆ ਕਰ ਜਦੋਂ ਘਰੇ ਆਉਂਦਾ ਬੰਦਾ।
ਚਾਹ ਪਾਣੀ ਤਾਂ ਮੈਂ ਤੈਨੂੰ ਫੇਰ ਪੁੱਛੂੰਗੀ, ਪਹਿਲਾਂ ਮੈਨੂੰ ਐਂ ਦੱਸ, ਆ ਗੁਲਾਬੀ ਰੰਗ ਦੀ ਪੱਗ ਕਿਉਂ ਬੰਨੀ ਐ ਤੈਂ ਅੱਜ?
ਮੈਂ ਤਾਂ ਕਦੇ ਐਂ ਨਹੀਂ ਸੋਚਿਆ ਵੀ ਰੰਗ ਕਿਹੜਾ ਬਣਦਾ ਕਿਹੜਾ ਨਾ ਬਣਦਾ। ਤੂੰ ਐਵੇਂ ਸ਼ੱਕ ਕਰਦੀ ਨਹੀਂ ਨਾ ਮੇਰੀਆਂ ਪੱਗਾਂ ਤੇ, ਤੂੰ ਕਹੇ ਜੇ ਕੱਪੜੇ ਪਾਏ ਐ, ਮੈਂ ਤਾਂ ਕਦੇ ਤੈਨੂੰ ਪੁੱਛਿਆ ਨਹੀਂ ਹੈਗਾ।
ਤੈਂ ਮੇਰੇ ਕੱਪੜਿਆਂ ਤੋਂ ਕੀ ਲੈਣਾ? ਤੈਨੂੰ ਪੁੱਛਿਆ, ਤੂੰ ਜਵਾਬ ਦੇ ਮੈਨੂੰ ਵੀ ਗੁਲਾਬੀ ਰੰਗ ਦੀ ਪੱਗ ਕਿਉਂ ਬੰਨੀ ਐ?
ਉਹ ਮੈਂ ਤਾਂ ਤਾਂ ਬੰਨੀ ਤੀ, ਆਹ ਦੇਖ ਤੇਰੇ ਗੁਲਾਬੀ ਰੰਗ ਤੀ ਵਿੱਚ ਸੂਟ ਦੇ, ਤਾਂ ਬੰਨੀ ਤੀ ਮੈਂ ਤਾਂ।
ਅੱਛਾ, ਮੇਰੇ ਸ਼ੂਟ ਨਾਲ ਮਿਲਾ ਕੇ ਪੱਗ ਬੰਨੀ ਐ। ਫਿਰ ਮੈਨੂੰ ਐਂ ਦੱਸ ਆਇਆ ਕਿੱਥੋਂ ਐ, ਗਿਆ ਕਿੱਧਰ ਸੀ?
ਉਹ ਮੇਰੀ ਗੱਲ ਸੁਣ ਲੈ, ਬੰਦਿਆਂ ਨੂੰ ਨਾ ਹਜ਼ਾਰਾਂ ਕੰਮ ਹੁੰਦੇ ਨੇ, ਕਿਹੜੇ ਕਿਹੜੇ ਕੰਮ ਤੈਨੂੰ ਮੈਂ ਗਿਣਿਆ ਵਾਂ?
ਤੂੰ ਐਂ ਕਰ, ਕਬੀਲਦਾਰੀ ਤੂੰ ਹੀ ਫੜ ਲੈ, ਕਬੀਲਦਾਰੀ ਦਾ ਕੰਮ ਤੂੰ ਹੀ ਕਰ ਲਿਆ ਕਰ ਸਾਰੇ, ਮੈਂ ਤਾਂ ਘਰੇ ਬੈਠਾ ਰਿਹਾ ਕਰੂ ਆਰਾਮ ਨਾਲ।
ਤੇਰੇ ਮੈਨੂੰ ਪਤਾ ਹੀ ਹੈ ਕਿਹੜੇ ਹਜ਼ਾਰਾਂ ਕੰਮ ਜਾਣਾ ਹੈ, ਕਿੱਥੋਂ ਆਇਆ ਤੇ ਕਿੱਥੇ ਜਾਣਾ ਤੂੰ। ਤੇਰੇ ਤੇ ਅੱਖ ਹੈ ਮੇਰੀ।
ਕਮਾਲ ਦੀ ਗੱਲ ਐ, ਮੇਰੇ ਤੇ ਅੱਖ ਹੈ?
ਹਾਂ ਹਾਂ,
ਮੈਂ ਕਿੱਧਰ ਜਾਣਾ ਤੀ?
ਜਿੱਧਰ ਜਾਣਾ ਤੂੰ, ਤੈਨੂੰ ਨਹੀਂ ਨਾ ਪਤਾ ਤੂੰ ਕਿੱਥੇ ਜਾਣਾ, ਮੈਨੂੰ ਪਤਾ ਹੈ ਵੀ ਕਿੱਥੇ ਜਾਣਾ ਹੈ। ਸਾਰੇ ਆਂਢ ਗੁਆਂਢ ਨੂੰ ਪਤਾ ਵੀ ਕਿੱਥੇ ਜਾਣਾ ਹੈ।
ਉਹ ਤੈਨੂੰ ਕਿਹਨੇ ਕੁਛ ਕਹਿਤਾ? ਤੂੰ ਐਵੇਂ ਘਾਬਰੀ ਖੜੀ ਹੈਗੀ।
ਮੈਨੂੰ ਕਿਹਨੇ ਕਹਿਣਾ ਸੀ? ਮੈਂ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ ਤੇਰੇ ਕੋਲੇ।
ਚੁੱਪ ਕਰਕੇ ਮੇਰੇ ਵਾਸਤੇ ਨਾ ਚਾਹ ਬਣਾ ਕੇ ਲਿਆ ਕੁੱਟ ਕ। ਹਜ਼ਾਰ ਕੰਮ ਤੀ ਮੈਨੂੰ, ਕਿਹੜੇ ਕਿਹੜੇ ਕੰਮ ਗਣਿਆ ਮੈਂ? 10 ਕੰਮ ਗਿਆ ਸੀਗਾ, ਜੇ ਤੇ ਇੱਕ ਕੰਮ ਗਿਆ ਹੋਵਾਂ ਫਿਰ ਤੈਨੂੰ ਮੈਂ ਗਣਿਆ ਦਾ। ਤੂੰ ਮੇਰੇ ਹੁਣ ਮਗਰ ਤੁਰੀ ਫਿਰਿਆ ਕਰੇਂਗੀ?
ਮਗਰ ਤਾਂ ਤੇਰੇ ਤੁਰਨਾ ਪਊਗਾ ਮੈਨੂੰ, ਜੇ ਮੈਨੂੰ ਲੋੜ ਪੈਗੀ ਨਾ ਮਗਰ ਤੁਰਨ ਦੀ, ਤੇਰੇ ਮਗਰ ਵੀ ਤੁਰੂੰਗੀ, ਤੇਰੇ ਮਗਰ ਗਲੀਆਂ 'ਚ ਵੀ ਜਾਊਂਗੀ, ਤੈਨੂੰ ਐ ਵੀ ਦੇਖੂੰਗੀ ਵੀ ਕਿੱਥੇ ਜਾਣਾ, ਕਿੱਥੋਂ ਆਉਣਾ।
ਐਂ ਕਰਿਆ ਕਰ, ਜਦੋਂ ਨਾ ਮੈਂ ਕੰਮ ਕੋਈ ਜਾਇਆ ਕਰੂੰ ਮੇਰੇ ਨਾਲ ਹੀ ਵਗ ਜਾਇਆ ਕਰ, ਜਾਂ ਤੂੰ ਐਂ ਕਰਿਆ ਕਰ, ਕੰਮ ਹੀ ਸਾਰੇ ਤੂੰ ਕਰਿਆ ਕਰ ਕਬੀਲਦਾਰੀ ਦੇ, ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਬਾਹਰ ਜਾਣ ਦੀ।
ਹਾਂ, ਮੈਂ ਕਿਉਂ ਸਾਂਭਾਂ ਕਬੀਲਦਾਰੀ? ਮੈਂ ਤੈਨੂੰ ਕਬੀਲਦਾਰੀ ਸਾਂਭਣ ਦੀ ਗੱਲ ਕਰੀ ਐ? ਮੈਂ ਤੈਨੂੰ ਸਿਰਫ ਇੰਨਾ ਪੁੱਛਿਆ ਵੀ ਆਇਆ ਕਿੱਥੋਂ ਐ।
ਉਹ ਮੈਂ ਕਿੱਥੇ ਜਾਣਾ ਸੀ, ਮੈਡੀਕਲ ਸਟੋਰ ਤੇ ਗਿਆ ਸੀਗਾ, ਮੱਝ ਬਿਮਾਰ ਤੀ, ਮੱਝ ਵਾਸਤੇ ਦਵਾਈ ਲਿਆਈ ਥੋੜੀ ਜਿਹੀ। ਆਹ ਦੇਖ ਲੈ ਗੋਲੀਆਂ ਮੇਰੇ ਕੋਲੇ ਤੀਆਂ, ਆਹ ਦੇਖ ਲੈ, ਇਹ ਆਹ ਗੋਲੀਆਂ ਨੇ, ਉਹ ਆਹ ਦੇਖ ਲੈ ਗੋਲੀਆਂ ਨੇ, ਹੋਰ ਕੀ ਹੈ?
ਐ ਤਾਂ ਹੁਣ ਗੋਲੀਆਂ ਹੁੰਦੀਆਂ ਬੰਦਿਆਂ ਦੀ ਜੇਬ 'ਚ। ਮੈਂ ਕਿਹੜਾ ਐ ਕਹਿੰਦੀ ਆ ਵੀ ਮੈਂ ਇਸ ਖਾਤਰ ਗੋਲੀਆਂ ਨਹੀਂ ਲੈਣ ਗਿਆ। ਹਾਂ, ਗਿਆ ਹੋਏਗਾ।
ਉਹ ਪਹਿਲਾਂ ਤੂੰ ਕਦੇ ਮੈਨੂੰ ਆਹ ਗੱਲਾਂ ਪੁੱਛੀਆਂ ਨਹੀਂ ਤੀ, ਅੱਜ ਤੈਨੂੰ ਕੀ ਹੋ ਗਿਆ?
ਪਹਿਲਾਂ ਨਹੀਂ ਪੁੱਛਣਾ, ਫਿਰ ਹੁਣ ਪੁੱਛਦੀ ਆ, ਹੁਣ ਦੱਸ ਦਿਆ ਕਰ ਮੈਨੂੰ।
ਕੋਈ ਨਹੀਂ, ਮੈਂ ਦੱਸ ਦਿਆ ਕਰੂੰਗਾ ਤੈਨੂੰ।
ਹਾਂ, ਚੁੱਪ ਕਰਕੇ ਚਾਹ ਕਰ ਲਿਆ।
ਚੁੱਪ ਕਰਕੇ ਚਾਹ ਬਣਾ ਘੁੱਟ ਚ। ਅੱਜ ਇਹਨੂੰ ਕੀ ਹੋ ਗਿਆ? ਅੱਗੇ ਤਾਂ ਨਾ ਕਦੇ ਜਾਣ ਬਾਰੇ ਨਾ ਕਦੇ ਆਉਣ ਬਾਰੇ ਕਦੇ ਪੁੱਛੀ ਨਹੀਂ ਤੀ ਕੋਈ ਗੱਲ, ਅੱਜ ਬਾਹਲੀ ਇੰਟਰਵਿਊਆਂ ਲਈ ਜਾਂਦੀ ਤੀ। ਓਏ ਉਹੀ ਦਿਮਾਗ ਖਰਾਬ ਹੋਇਆ ਪਿਆ ਇਹਦਾ ਤਾਂ, ਐਵੇਂ ਭਕਾਈ ਮਾਰਦੀ ਰਹਿੰਦੀ ਐ, ਇੰਨੀਆਂ ਜਿਹੀਆਂ ਗੱਲਾਂ ਤੇ ਮੈਂ ਨਹੀਂ ਅਸਰ ਕਰਦਾ। ਚਾਹ ਲਿਆ ਮੇਰੇ ਵਾਸਤੇ ਘੁੱਟ ਕ।
ਤੂੰ ਤਾਂ ਨਹੀਂ ਕਰਦਾ, ਮੈਂ ਕਰਦੀ ਆ ਨਾ, ਮੈਨੂੰ ਸ਼ੱਕ ਹੈ। ਮੈਂ ਹੁਣ ਇਸ ਗੱਲ ਦੀ ਖੋਜ ਕਰਕੇ ਛੱਡੂੰਗੀ। ਹੁਣ ਮੈਂ ਤੇਰਾ ਮੰਗਰਾ ਕਰਿਆ ਕਰੂੰਗੀ ਜੇ ਤੂੰ ਘਰੋਂ ਨਿਕਲਿਆ ਕਰੇਂਗਾ ਨਾ ਵੀ ਇਹ ਜਾਂਦਾ ਕਿੱਥੇ, ਖੜਦਾ ਕਿੱਥੇ ਹੈ। ਹਾਂ, ਜਦੋਂ ਹੁਣ ਅੱਖੀਂ ਦੇਖ ਲਿਆ, ਅੱਖੀਂ ਦੇਖ ਕੇ ਵੀ ਹੁਣ ਮੈਂ ਚੱਲ ਲਾਂ, ਦੇਖਦਾ ਜਾਈਂ, ਤੈਨੂੰ ਤਾਂ ਮੈਂ ਕਰ ਦੂੰ ਸਿੱਧਾ।
ਮਣਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤਾਈ ਇਹੋ ਜਿਹੀਆਂ ਗੱਲਾਂ ਜੀਆਂ ਕਿਉਂ ਕਰਦੀ ਸੀ? ਅਕੇ ਤੇਰੇ ਛੂਟ ਗੁਲਾਬੀ ਪਾਇਆ, ਅਕੇ ਗੁਰਲਾਲ ਦੇ ਇਹੋ ਜਿਹੀ ਪੱਗ ਬੰਨੀ ਆ। ਮੈਨੂੰ ਤਾਂ ਗੱਲ ਸਮਝ ਨਹੀਂ ਆਉਂਦੀ ਗੀ, ਕਿਤੇ ਹੋਰ ਹੀ ਤਾਂ ਨੀ ਤਾਈ ਸੋਚੀ ਜਾਂਦੀ ਗੀ। ਮੇਰੇ ਤਾਂ ਇਹੋ ਜਿਹੀ ਕਦੇ ਗੱਲ ਹੀ ਨਹੀਂ ਦਿਲ 'ਚ ਆਈ ਹੈਗੀ ਗੀ। ਹੋਰ ਕੀ ਹੈ, ਤਾਈ ਦਾ ਤਾਂ ਨਾ ਇਹੋ ਜਿਹਾ ਨਹੀਂ ਪਤਾ ਵੀ ਕੀ ਕੀ ਗੱਲਾਂ ਬਣਾਊਗੀ। ਆ ਹਰਪ੍ਰੀਤ ਵੀ ਤੁਰੀ ਆਉਂਦੀ ਹੈਗੀ। ਲੈ, ਕਿਵੇਂ ਹਰਪ੍ਰੀਤ?
ਠੀਕ ਆ ਭੈਣੇ, ਵਧੀਆ, ਤੂੰ ਸੁਣਾ?
ਵਧੀਆ, ਤੂੰ ਦੱਸ।
ਬਾਹਲੀ ਗੂੜਾ ਗੂੜਾ ਰੰਗ ਪਾਈ ਫਿਰਦੀ ਨੀ ਸੂਟ ਦਾ।
ਛੂਟ ਤਾਂ ਤੈਨੂੰ ਪਤਾ ਹੀ ਹੈਗਾ, ਹੁਣ ਪਏ ਆਗੇ ਪਾਪਾ ਹੰਡਾ ਦਿੰਨੀ ਹੈਗੀ।
ਇੰਨੀ ਉੱਤੋਂ ਗਰਮੀ ਪਈ ਜਾਂਦੀ, ਅੱਗ ਪਈ ਜਾਂਦੀ ਐ, ਕੋਈ ਤੂੰ ਸੂਤੀ ਸੂਟ ਪਾ ਮੇਰੇ ਵਾਂਗੂ, ਪਤਲਾ ਪਾ। ਇਹਦੇ ਨਾਲ ਤਾਂ ਭੈਣੇ ਕਾਲੀ ਕਾਲੀ ਲੱਗਦੀ ਆ, ਸੂਟ ਤਾਂ ਤੂੰ ਲਾ ਦੇ।
ਚੱਲ ਕੋਈ ਨਾ ਕਾਲੀ ਸਵਾਲੀ, ਮੈਂ ਤਾਂ ਨਾ ਉੱਥੇ ਜਾਣਾ ਸੀ, ਮੰਡੀ ਜਾਣਾ ਸੀਗਾ, ਤੈਨੂੰ ਪਤਾ ਕੁੜੀਆਂ ਆਉਣਗੀਆਂ ਰੱਖੜੀਆਂ ਰੁੱਖੜੀਆਂ ਲੈਣ ਤੇ ਮੈਂ ਵੀ ਜਾਣਾਗਾ।
ਅੱਛਾ ਭੈਣੇ, ਰੱਖੜੀਆਂ ਲੈਣ ਜਾਣੀਆਂ?
ਹਾਂ, ਰੱਖੜੀਆਂ ਲੈਣ ਹੀ ਜਾਣਾਗਾ।
ਤਾਂ ਹੀ ਐ ਫਿਰ ਐ ਸਜੀ ਬਜੀ ਫਿਰਦੀ ਹੈਗੀ।
ਹੋਰ ਫਿਰ ਹੁਣ
ਜਿੱਦੇ ਕਿਤੇ ਰੱਖੜੀ ਬੰਨਣ ਜਾਏਗੀ, ਉਹਦੇ ਪਾ ਲਈ ਸੂਟ, ਪਹਿਲੀ ਕੋ ਪਾ ਕੇ ਗਲੀਆਂ 'ਚ
ਲੈ ਹੁਣ ਮੇਰੀ ਗੱਲ ਸੁਣ, ਹੁਣ ਮੰਡੀਆਂ 'ਚ ਹੁਣ ਸੜੇ ਪਚੜੇ ਥੋੜੀ ਪਾ ਕੇ ਜਾਈਦਾ ਹੁੰਦਾ। 100 ਤਰ੍ਹਾਂ ਦੇ ਲੋਕ ਟੱਕਰਦੇ, ਅਗਲਾ ਕਹਿੰਦਾ ਲੈ ਦੇਖ ਲੈ, ਕਿਸੇ ਨੂੰ ਆਪਦੇ ਘਰ ਦਾ ਹਾਲ ਥੋੜੀ ਦਿਖਾਉਣਾ ਹੁੰਦਾ ਵੀ ਅਸੀਂ ਘਰੇ ਕਿਵੇਂ ਆਗੇ।
ਅੱਛਾ।
ਹੋਰ?
ਤਾਂ ਹੀ ਪੈਸੇ ਪੂਸਿਆਂ ਦਾ ਹੱਲ ਜਾ ਕਰਦੀ ਫਿਰਦੀ ਆ, ਹਨਾ?
ਪੈਸਿਆਂ ਦਾ ਹੱਲ ਤਾਂ ਫਿਰ ਤੈਨੂੰ ਪਤਾ ਤਿਉਹਾਰ ਦੇਣਾ ਕਰਨਾ ਹੀ ਪੈਂਦਾਗਾ।
ਆਹੋ।
ਜਦੋਂ ਕੁੜੀਆਂ ਆ ਗਈਆਂ ਮੌਕੇ ਤੇ ਫਿਰ ਥੋੜੀ ਕਰੂੰਗੀ।
ਨਾ ਫਿਰ ਜਦੋਂ ਚੀਜ਼ ਨਾ ਹੋਵੇ ਕੋਲੇ ਤੇ ਨਾ ਜਾਓ, ਨਾ ਬੰਨ ਰੱਖੜੀ। ਨਾ ਲੈਣ ਜਾ ਰੱਖੜੀਆਂ।
ਲੈ ਭੈਣੇ। ਰੱਖੜੀਆਂ ਤੈਨੂੰ ਪਤਾ ਹਨਾ ਜੇ
ਜਦੋਂ ਲੀੜਾ ਕੱਪੜਾ ਤੇਰੇ ਕੋਲੇ ਹੈ ਹੀ ਨਹੀਂ ਪੈਸੇ ਲਿਆਉਣ ਨੂੰ, ਕੁੜੀਆਂ ਨੂੰ 100-100 ਰੁਪਈਆ ਦੇ ਕੇ ਮੋੜਦੀ।
ਕੁੜੀਆਂ ਹੁਣ ਬਗਾਨੇ ਬਗਾਨੇ ਪੁੱਤ ਹੁੰਦੇ ਆ ਨਾਲ, ਸਮਝਦੇ ਨਹੀਂ ਹੈਗੇਗੇ। ਹੈ ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ ਭੈਣੇ?
ਬਗਾਨੇ ਪੁੱਤ ਤਾਂ ਕਾਹਨੂੰ ਨਹੀਂ ਸਮਝਦੇ ਭੈਣੇ, ਮੈਨੂੰ ਤਾਂ ਸਮਝ ਆ ਗਈ ਸਾਰੀ ਗੱਲ ਕਰ, ਤੈਨੂੰ ਨਹੀਂ ਆਈ ਹਜੇ। ਤੈਨੂੰ ਜਿੱਦੇ ਸਮਝ ਆ ਗਈ ਨਾ, ਤੈਨੂੰ ਉਹਦੇ ਪਤਾ ਲੱਗੂ।
ਕੀ ਸਮਝਣ ਕੀ ਗੱਲ ਕਰੀ ਜਾਂਦੇ, ਸਮਝ ਆ ਗਈ
ਗੱਲਾਂ ਦਾ ਤਾਂ ਬਾਅਦ ਚ ਹੀ ਪਤਾ ਲੱਗਦਾ ਹੁੰਦਾ ਬੰਦੇ ਨੂੰ, ਪਹਿਲਾਂ ਨਹੀਂ ਪਤਾ ਲੱਗਦਾ ਹੁੰਦਾ। ਪਹਿਲਾਂ ਤਾਂ ਪਿੰਡ ਨੂੰ ਹੁੰਦਾ ਹੈ।
ਤੈਨੂੰ ਪਤਾ ਹਰਪ੍ਰੀਤ, ਮੇਰੀ ਗੱਲ ਸੁਣ, ਤੈਨੂੰ ਪਤਾਗਾ ਸਾਡੇ ਪ੍ਰਾਹੁਣੇ ਕਹੇ ਜੇ ਭੈਣੇ ਹੈ।
ਹਾਂ।
ਜੇ ਤਾਂ ਮੇਰੀ ਸੱਸ ਹੁੰਦੀ ਤਾਂ ਉਹ ਆਪੇ ਕਰਦੀ, ਜਿਹੋ ਜਿਹਾ ਨਾ ਕਰਦੀ।
ਦੇਖ ਭੈਣੇ, ਮੈਂ ਕਿਹੜਾ ਤੁਹਾਡੇ ਪ੍ਰਾਹੁਣੇ ਤੋਂ ਹੀ ਗੱਲ ਟਿੰਡੀਆਂ ਲੈਣੀਆਂ ਈ ਆ, ਕਹੇ ਜੇ ਮਰਜ਼ੀ ਹੋਣ, ਤੁਹਾਡੇ ਪ੍ਰਾਹੁਣੇ ਤੁਹਾਡੇ ਘਰੇ ਆਉਣਗੇ, ਸਾਡੇ ਕਿਹੜੇ ਜਾਣਗੇ। ਮੈਂ ਤਾਂ ਸੁੱਤੇ ਆ ਗਈ ਤੇਰੇ ਕੋਲੇ।
ਫਿਰ ਮੈਂ ਤਾਂ ਹੀ ਤਾਂ ਕਹਿਣੀ ਆ ਵੀ ਤੈਨੂੰ ਸਾਡੇ ਘਰ ਦਾ ਨਹੀਂ ਪਤਾ, ਮੈਨੂੰ ਹੱਲ ਸਾਰਾ ਕਰਨਾ ਪੈਂਦਾ। ਹੁਣ ਉਹ ਤੈਨੂੰ ਪਤਾ ਹੀ ਹੈਗਾ।
ਤੇਰੇ ਘਰ ਦਾ ਤਾਂ ਮੈਨੂੰ ਲੱਗ ਜੂ ਪਤਾ, ਗੱਲ ਕਰ ਹਜੇ ਮੈਨੂੰ ਨਾ ਕੋਈ ਨਹੀਂ, ਮੇਰੇ ਕੋਲੇ ਜਿੱਦੇ ਟਾਈਮ ਹੋਇਆ ਨਾ ਖੁੱਲਾ, ਤੈਨੂੰ ਉਦੋਂ ਦੱਸ ਕੇ ਜਾਊਂਗੀ ਤੇਰੇ ਘਰ ਦਾ।
ਚੱਲ ਕੋਈ ਨਾ ਭੈਣੇ, ਮੈਨੂੰ ਤਾਂ ਹੁਣ ਤੇਰਾ ਪਤਾ ਨਹੀਂ ਲੱਗਦਾ, ਦੇਖ ਤੂੰ ਕਿਹੋ ਜਿਹੀਆਂ ਗੱਲਾਂ ਜਿਹੀਆਂ ਕਰੀ ਜਾਂਦੀ ਹੈਗੀ।
ਗੱਲਾਂ ਤਾਂ ਮੈਂ ਕਰਦੀ ਆਂ, ਮੈਂ ਤਾਂ ਹੀ ਕਹਿੰਦੀ ਆ ਵੀ ਮੰਡੀ ਦਾ ਕੀ, ਮੰਡੀ ਤਾਂ ਕਹੇ ਜੇ ਮਰਜ਼ੀ ਕੱਪੜੇ ਪਾ ਕੇ ਵਗ ਜਾ, ਆ ਛੂਟ ਲਾ ਦੇ ਭੈਣੇ ਤੂੰ।
ਛੂਟ ਲੈ ਕੁੜੇ, ਮੇਰਾ ਛੂਟ, ਤੈਨੂੰ ਕਾਹਦੀ ਭੀੜ ਹੋਈ ਜਾਂਦੀ ਹੈਗੀ?
ਮੈਨੂੰ ਭੀੜ ਹੋਈ ਜਾਂਦੀ ਐ ਜੇ, ਫੇਰ ਹੀ ਕਹਿੰਦੀ ਆ ਤੈਨੂੰ।
ਚੱਲ ਕੋਈ ਨਾ, ਜੇ ਮੇਰੇ ਜਦੋਂ ਮੇਰਾ ਜੀ ਕੀਤਾ ਭਾਈ ਮੈਂ ਲਾ ਦੂੰਗੀ ਛੂਟ। ਹੁਣ ਤੈਨੂੰ ਦੱਸ ਕਾਹਦੇ ਵਾਸਤੇ ਮਚੇਵਾ ਹੁੰਦਾ ਵੀ ਛੂਟ ਵਧੀਆ ਪਾਈ ਫਿਰਦੀ ਹੈਗੀ।
ਲੈ ਮਚੇਵੇਂ ਨੂੰ ਮੇਰੇ ਕੋਲੇ ਕੀ ਕੱਪੜੇ ਨਹੀਂ?
ਤੂੰ ਮੇਰੀ ਗੱਲ ਸੁਣ ਹਰਪ੍ਰੀਤ, ਫਿਰ ਕੀ ਹੋ ਗਿਆ, ਮੇਰੇ ਘਰੇ ਪਰ ਮੈਂ ਤੰਗੀ ਹੈਗੀ, ਹੁਣ ਕੱਪੜਾ ਲੀੜਾ ਤਾਂ ਦੇਖ ਪਾਉਣਾ ਹੀ ਹੈਗਾ ਹੈ। ਤਿਉਹਾਰ ਦੇ ਦੇਣਾ ਕੋਈ ਕੁੜੀ ਕੱਤਰੀ ਆ ਜਾਂਦੀ ਤੇ ਬੁਰਾ ਲੱਗਦਾਗਾ।
ਆਹੋ, ਮੈਨੂੰ ਪਤਾ ਹੀ ਹੈ ਕਿਹੜੇ ਤਿਉਹਾਰਾਂ ਤੇ ਪਾਉਣੂ ਕੱਪੜੇ, ਕਾਹਦੀਆਂ ਮਾਰੀਆਂ ਪਾਉਣੂ, ਇਹਦਾ ਵੀ ਪਤਾ ਮੈਨੂੰ।
ਹਰਪ੍ਰੀਤ, ਹੁਣ ਭੈਣੇ ਤੂੰ ਬਾਹਲਾ ਬੋਲੀ ਜਾਂਦੀ ਹੈ, ਜੇ ਤੇਰੇ ਕੋਲ ਹੋਰ ਦਿਮਾਗ 'ਚ ਗੱਲ ਗੁੱਲ ਹੈਗੀ ਆ ਤਾਂ ਮੈਨੂੰ ਖੁੱਲ ਕੇ ਦੱਸ ਦੇ, ਐਵੇਂ ਗੋਲ ਮੋਲ ਗੱਲਾਂ ਜੀਆਂ ਨਾ ਬਾਹਲੀਆਂ ਕਰ।
ਮੇਰੇ ਦਿਮਾਗ 'ਚ ਕੀ ਗੱਲ ਹੋਣੀ ਸੀ? ਦਿਮਾਗ 'ਚ ਤਾਂ ਤੇਰੇ ਚੱਲਦੀਆਂ ਗੱਲਾਂ, ਮੇਰੇ ਕਿੱਥੇ ਚੱਲਦੀਆਂ? ਮੈਂ ਤਾਂ ਪਾਗਲ ਆ ਜਿਹੜੀ ਘਰੇ ਬੈਠੀ ਆਂ ਆਪਦੇ।
ਦੇਖ ਭੈਣੇ, ਮੇਰੀ ਗੱਲ ਸੁਣ, ਮੇਰਾ ਪਹਿਲੀ ਮਨ ਬਥੇਰਾ ਭੈੜਾ ਹੋਇਆ ਪਿਆ, ਰੱਖੜੀਆਂ ਦੇ ਦੇਣਾਗੇ ਜੇ ਉਹੀ ਗੱਲ, ਤੂੰ ਨਹੀਂ ਮੇਰੀਆਂ ਗੱਲਾਂ ਸਮਝ ਸਕਦੀ, ਭੈਣ ਬਣ ਕੇ ਤੂੰ ਵਗ ਜਾ।
ਭੈਣੇ, ਮੈਂ ਕਿੱਥੇ ਸਮਝ ਸਕਦੀ ਆ? ਮੈਂ ਤਾਂ ਭੋਲੀ ਭਾਲੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੇਰਾ ਵੀ ਤੂੰ ਇੰਨੀ ਸ਼ੈਤਾਨ ਵੀ ਹੈਗੀ। ਹਾਂ, ਇਹੀ ਜੀ ਵੀ ਹੈ।
ਭੈਣੇ, ਜਿੰਨਾਂ ਨੂੰ ਦੁੱਖ ਲੱਗਦਾ ਨਾ।
ਸਾਡੇ ਨਾ ਤਾਂ ਆਉਣ ਦੀ ਲੋੜ ਹੈ, ਨਾ ਸਾਡੇ ਬਾਹਰ ਕੋਲ ਦੀ ਲੰਘਣ ਦੀ ਲੋੜ ਹੈ, ਆਪਦੇ ਘਰੇ ਰਿਹਾ ਕਰ।
ਹਰਪ੍ਰੀਤ ਦੇਖ, ਮੈਂ ਤੁਹਾਡੇ ਘਰੇ ਕੋਈ ਕਿੰਨਾ ਕੁ ਕੀ ਲੈਣ ਆਉਣੀ ਆ ਭੈਣੇ, ਹੁਣ ਉਹੀ ਗੱਲ ਆਪਦੇ ਕੰਮ ਮਤਲਬ ਤਾਂ ਜਾਣਾ ਹੀ ਹੈਗਾ। ਤੈਨੂੰ ਪਤਾ ਹੁਣ ਆਪਦੇ ਕੋਈ ਜਿਹਨੂੰ ਦੁੱਖ ਲੱਗਦਾ ਨਾ।
ਮਤਲਬ ਨੂੰ ਹੋਰ ਕਿਸੇ ਦੇ ਘਰ ਹੈ ਨਹੀਂਗੇ, ਪਿੰਡ ਚ ਵਗ ਜਾ, ਗਾਹਾਂ ਟੱਪ ਜਾ।
ਤੂੰ ਹਰਪ੍ਰੀਤ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਕੁੜੇ? ਮੇਰੀ ਗੱਲ ਸੁਣ ਭੈਣੇ, ਜਿਹਨੂੰ ਦੁੱਖ ਲੱਗਦਾ ਹੁੰਦਾ ਨਾ ਉਸੇ ਨੂੰ ਪਤਾ ਹੁੰਦਾ ਵੀ ਦੁੱਖ ਤਕਲੀਫ ਕੀ ਹੁੰਦਾਗਾ। ਹੈ ਮੈਨੂੰ ਮੇਰੇ ਪੇਕਿਆਂ ਵੱਲੋਂ ਬਥੇਰੀ ਦੁਖੀ ਆ ਮੈਂ, ਤੂੰ ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ ਭੈਣ ਬਣ ਕੇ ਹਾੜੇ।
ਦੇਖ ਭੈਣੇ, ਪੇਕਿਆਂ ਕੰਨੋਂ ਹਰੇਕ ਹੀ ਦੁਖੀ ਹੁੰਦਾ, ਕੋਈ ਵੀ ਨਹੀਂ ਸੌਖਾ ਪੇਕਿਆਂ ਕੰਨੋਂ ਤਾਂ। ਪੇਕਿਆਂ ਨੂੰ ਤਾਂ ਹਰੇਕ ਨੂੰ ਕਿਸੇ ਨਾ ਕਿਸੇ ਦੀ ਔਖ ਹੈਗੀ ਹੈ। ਗੱਲ ਕਰਨ ਔਖ ਮੈਂ ਤੇਰੀ ਜਾਣਦੀ ਆ, ਕਿਹੜੀ ਔਖ ਹੈ ਤੈਨੂੰ ਤੇ ਕਿਹੜੀ ਨਹੀਂ। ਕੋਈ ਗੱਲ ਨਹੀਂ, ਜਿੱਦੇ ਮੇਰੇ ਡਿੱਕੇ ਚੜ ਗਈ ਨਾ ਉਹਦੇ ਦੇਖਦੀ ਜਾਈ, ਫਿਰ ਤਕਲੇ ਵਰਗੀ ਕਰ ਦੂੰ ਤੈਨੂੰ।
ਕੁੜੇ ਇਹ ਕੀ ਗੱਲਾਂ ਜੀਆਂ ਕਰ ਗਈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਗੀ। ਹੋਰ ਹੀ ਇੱਕ ਸ਼ੂਟ ਲਾ ਦੇ ਆਏ ਬਾਹ ਜੋ ਵੋ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਪਹਿਲਾਂ ਤਾਈ ਹਾਂ ਜੇ ਲੱਗ ਗਈ ਕਿ ਤੇਰੇ ਸ਼ੂਟ ਐਡਾ ਸੋਹਣਾ ਪਾਇਆ ਆਏ ਬਾਹ ਜੋ, ਹੁਣ ਹਰਪ੍ਰੀਤ ਉਹ ਗੱਲਾਂ ਜਿਹੀਆਂ ਹਾਂ ਕਰੀ ਜਾਂਦੀ ਆ। ਇਹਨਾਂ ਦੇ ਦਿਮਾਗ 'ਚ ਚੱਲੀ ਕੀ ਜਾਂਦਾਗਾ ਕਿ ਸ਼ੂਟ ਲਾ ਦੇ, ਸ਼ੂਟ ਲਾ ਦੇ, ਸਾਡੇ ਘਰ ਬੰਨੀ ਨਾ ਆਈ। ਵੀ ਮੈਂ ਇਸ ਤੁਹਾਡੇ ਘਰੇ ਕੀ ਕਰਨ ਆਉਣਾਗਾ? ਐਵੇਂ ਦੇਖੀ ਜਦੋਂ ਕੋਈ ਇੱਕ ਤਾਂ ਬੰਦਾ ਦੁਖੀ ਹੁੰਦਾ, ਇੱਕ ਆ ਕਹਿ ਕਹਿ ਕੇ ਨੀ ਦੁਖੀ ਕਰ ਲੈਂਦੀਆਂ ਗੀਆਂ, ਲੀੜਾ ਕੱਪੜਾ ਵੀ ਨੀ ਪਾਏ ਨੂੰ ਜਰਦੀਆਂ ਹੈਗੀਆਂ ਗੀਆਂ। ਚੱਲ ਮਾੜਾ ਮਾਂਜਾ ਭਾਂਡੇ ਭੁੰਡੇ ਜੇ।
ਹੋ ਨੀ ਯਾਰ ਪ੍ਰੀਤ, ਮੈਂ ਤਾਂ ਲੱਗਦਾ ਫੂਸ ਪਾਏ ਦਾ ਨਿਕਲੂਗਾ ਭਾਂਬੜ ਵਾਹਵਾ ਸਾਰਾ। ਕਿਵੇਂ ਆ ਹਰਪ੍ਰੀਤ?
ਠੀਕ ਆ ਤਾਈ।
ਜਾਏ ਕਿਰਨਾਂ ਕੋਲੇ?
ਹਾਂ ਜਾਇਆ ਹੀ।
ਕੀ ਆਦੀ ਫਿਰ?
ਲੈ ਕਿਰਨਾ ਕਿੱਥੇ ਉਹੀ ਗੱਲ ਗੱਲ ਤੇ ਆਉਂਦੀ ਐ। ਕਿਰਨਾ ਨੇ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ, ਕਿਰਨਾ ਤਾਂ ਕਿਸੇ ਗੱਲ ਤੇ ਨਹੀਂ ਆਈ ਜਮਾ।
ਉਹ ਕੋ ਮੰਨਦੀ ਹੈਗੀ, ਉਹਨੂੰ ਪੈਸੇ ਮਿਲਦੇ ਆ।
ਹਾਂ ਪੈਸੇ ਤਾਂ ਮਿਲਦੇ ਹੈਗੇ, ਪੈਸਿਆਂ ਦੀ ਤਾਂ ਮੈਂ ਕੀ ਗੱਲ ਕਰੀ ਹਲੇ।
ਹਾਂ ਹਾਂ
ਗੱਲ ਕਰ, ਮੈਂ ਐਂ ਗੱਲਾਂ ਗੱਲਾਂ 'ਚ ਪੁੱਛ ਵੀ ਲਿਆ ਸੀ ਵੀ ਕੁੜੇ ਕਿਵੇਂ ਗਈ ਸੀ, ਕਿਵੇਂ ਤੂੰ ਸੂਟ ਜਾਂ ਪਾਈ ਫਿਰਦੀ ਐ।
ਹਾਂ ਹਾਂ।
ਮੈਨੂੰ ਕਹਿੰਦੀ ਨਾ ਸਾਡੇ ਤਾਂ ਕੁੜੀਆਂ ਆਉਣਗੀਆਂ ਰੱਖੜੀਆਂ ਬੰਨਣ, ਮੈਨੂੰ ਤਾਂ ਉਹਨਾਂ ਖਾਤਰ ਲੀੜਾ ਕੱਪੜਾ ਚਾਹੀਦਾ। ਨਾ ਮੈਂ ਆਖਿਆ ਜੇ ਤੇਰੇ ਕੋਲੇ ਪੈਸੇ ਹੈ ਨਹੀਂ ਫਿਰ ਨਾ ਲੈ ਲੀੜਾ ਕੱਪੜਾ, ਕੁੜੀਆਂ ਨੂੰ 100-100 ਰੁਪਈਆ ਦੇ ਦੀ। ਲੈ ਕਹਿੰਦੀ ਐ ਕਿਵੇਂ ਦੇ ਦਿਆਂ, ਸਾਡੇ ਪ੍ਰਾਹੁਣੇ ਕੀ ਆਖਣਗੇ। ਆਹ ਦੇਖ ਲਾ।
ਲੈ ਕਮਲ ਜੀ ਉਹਨੂੰ ਵਾਧੂ ਮਿਲਦੇ ਆ।
ਹਾਂ ਜਿਵੇਂ ਕਹਿੰਦੇ ਹੁੰਦੇ ਆ, ਜਾਂ ਨਹੀਂ ਕਹਿੰਦੀਆਂ ਹੁੰਦੀਆਂ ਬੁੜੀਆਂ ਕਿ ਬੱਚੇ ਦਾ ਰੱਜ ਪੱਜ ਤੇ ਕਿ ਮਾਂ ਦਾ ਰੱਜ, ਉਹ ਗੱਲ ਹੈ।
ਆਹੋ ਬਹਾਨੇ ਆ, ਕੁੜੀਆਂ ਨੂੰ ਕਿਹੜਾ ਲਿਆ ਕੇ ਦੇਊਗੀ, ਆਪ ਲਿਆ ਕੇ ਖਾਊਗੀ।
ਕੁੜੀਆਂ ਦੇ ਤਾਂ ਬਹਾਨੇ ਲਾਉਂਦੀ ਐ। ਹਾਂ ਕੁੜੀਆਂ ਨੂੰ ਦਿੰਦੀ ਐ ਇਹ ਤੋਸ ਕੇ। ਹਾਂ ਆਪ ਤਾਂ ਖਾਊਗੀ, ਐਂ ਖਬਰ ਕਿੰਨੇ ਕੁ ਪੈਸੇ ਖਾਂਦੀ ਐ ਇਹ। ਬੂ ਮੈਂ ਮਰ ਜਾ।
ਨੀ ਭੈਣੇ, ਇਹ ਤਾਂ ਬਾਲਿਆਂ ਤੋਂ ਖਾਂਦੀ ਐ, ਕੱਲੇ ਗੁਰਲਾਲ ਤੋਂ ਨੀ।
ਕਿੱਥੇ ਉਹਨੂੰ ਮੈਂ ਬਥੇਰਾ ਪੁੱਛਿਆ ਗੱਲਾਂ ਗੱਲਾਂ 'ਚ, ਉਹ ਵੀ ਕਿਸੇ ਗੱਲ ਤੇ ਨਹੀਂ ਆਇਆ ਜਮਾ। ਮੈਨੂੰ ਕਹਿੰਦਾ ਤੂੰ ਚਲਾ ਲੈ ਕਬੀਲਦਾਰੀ, ਕਹਿੰਦਾ ਤੂੰ ਕਰ ਲਿਆ ਕਰ ਕੰਮ ਜਾ ਕੇ ਬਾਹਰ।
ਇਹ ਤਾਂ ਕਿਸੇ ਦੇ ਨੀ ਮੋੜਦੀ। ਉਹਨਾਂ ਦੀ ਬਹੂ ਵੀ ਐਂ ਕਰਾਂਦੀ ਸੀ ਮੇਰੇ ਕੋਲੇ, ਕਹਿੰਦੀ ਤਾਂ ਅੰਬੋ ਸਾਡਾ ਤਾਂ ਕਹਿੰਦੀ ਬਸ ਨਾ ਕਿੰਨਾ ਨੂੰ ਪੈਸੇ ਫੜਾਈ ਜਾਂਦਾ, ਤੇ ਕਹਿੰਦੀ ਸਾਡਾ ਤਾਂ ਪੰਜੀ ਨੀ ਲਿਆ ਕੇ ਦਿੰਦਾ ਘਰੇ।
ਹਾਂ ਅੱਛਾ ਕੀ ਕਰੀਏ ਤਾਈ ਹੁਣ, ਮੈਂ ਉਹੀ ਗੱਲ ਸਿੱਧੇ ਮੱਥੇ ਤਾਂ ਹੁਣ ਮੈਂ ਕਹਿ ਵੀ ਨਹੀਂ ਸਕਦੀ।
ਮੈਂ ਤਾਂ ਲੱਗਦਾ ਹੁਣ ਉਹਦਾ ਬਹੂ ਨੇ ਹਟਾਤਾ ਹੋਊਗਾ।
ਮੈਂ ਗੱਲ ਕਰ ਗੱਲਾਂ ਗੱਲਾਂ 'ਚ ਕਹਿ ਕੇ ਵੀ ਆਈਆਂ ਕੱਪੜਿਆਂ ਦਾ, ਮੈਂ ਆਖਿਆ ਕੁੜਿਆ ਸੂਟ ਬਦਲ ਲਾ, ਕਹਿੰਦੀ ਮੈਂ ਤਾਂ ਮੰਡੀ ਜਾਣਾ ਤਾਂ ਪਾਇਆ। ਮੈਂ ਪਤਾ ਹੀ ਹੈ ਮੈਨੂੰ ਤੇਰੀਆਂ ਮੰਡੀਆਂ ਦਾ, ਕਿਹੜੀ ਮੰਡੀ ਜਾਣਾ ਤੈਂ, ਕਾਹਦੀ ਮਾਰੀ ਨੇ ਪਾਇਆਗਾ। ਸੁਣਾਈ ਤਾਂ ਮੈਂ ਸਾਰੀ ਕਰਕੇ ਆਈ ਹਾਂ।
ਉਹ ਰਾਜਵੀਰ ਬਿਮਾਰ ਹੋ ਗਈ ਵਿਚਾਰੀ ਟੈਨਸ਼ਨਾਂ ਨਾਲ।
ਹਾਂ ਹਾਂ ਅੱਛਾ
ਹਾਂ, ਹੋਰ ਉਹਨੂੰ ਇਹੀ ਟੈਨਸ਼ਨ ਆ, ਹੋਰ ਉਹਨੂੰ ਕਾਹਦੀ ਟੈਨਸ਼ਨ ਹੈ?
ਤਾਈ ਹੁਣ ਕੱਲੀ ਉਹਨੂੰ ਕੀ ਟੈਨਸ਼ਨ ਤਾਂ ਮੈਨੂੰ ਵੀ ਖਾਊਗੀ। ਹੁਣ ਤਾਂ ਮੈਨੂੰ ਵੀ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਮੈਨੂੰ ਤਾਂ ਗੱਲ ਗੱਲ ਹਰੇਕ ਗੱਲ ਹੁਣ ਮੈਨੂੰ ਤਾਂ ਹਰੇਕ ਗੱਲ ਤੇ ਸ਼ੱਕ ਹੋਈ ਜਾਂਦਾ ਹੁਣ।
ਜਦੋਂ ਕਿਰਨਾਂ ਨੂੰ ਰੁਪਈਆਂ ਦੀ ਲੋੜ ਤੀ, ਉਹ ਤਾਂ ਜਰਕਦੇ ਨੇ ਕਿਤੇ ਔਸ ਮੋੜ ਤੇ ਖੜ ਜਾਂਦੀ ਤੀ, ਕਿਤੇ ਔਸ ਮੋੜ ਤੇ ਖੜ ਜਾਂਦੀ ਤੀ। ਅੱਜ ਮੈਂ ਇਹਦੇ ਵਾਸਤੇ ਲੈ ਗਿਫਟ ਵੀ ਲਿਆ ਇਦਾਂ ਦੀ ਛਾਂਪ ਲਿਆ ਰੱਖੀ ਤੀ, ਅੱਜ ਆਈ ਨਹੀਂ। ਜੇ ਮੈਂ ਵਗ ਗਿਆ ਫਿਰ ਮੇਰੇ ਨਾਲ ਨਾਰਾਜ਼ ਹੋ ਜਾਊਗੀ। ਹੁਣ ਮੈਂ ਕਿੰਨਾ ਚਿਰ ਉਡੀਕੀ ਜਾਊਂਗਾ ਉਹਨੂੰ ਬੈਠਾ।
ਹਾਂ, ਕੀ ਪਾਇਆ ਕੀ ਜੇ ਇਹ ਚ?
ਕੁਛ ਨਹੀਂ ਪਾਇਆ ਮੈਂ ਤਾਂ।
ਪਾਇਆ ਤਾਂ ਹੈਗਾ ਮੇਰੇ ਸਾਹਮਣੇ।
ਉਹ ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੈਗਾ। ਤੂੰ ਤਾਂ ਐਵੇਂ ਹੀ ਸਾਰਾ ਦਿਨ ਸ਼ੱਕ ਕਰਦੀ ਰਹਿਣੀ ਐ।
ਨਾ ਕਿਹਦੀ ਵੇਟ ਤੇ ਕਿਹਨੂੰ ਡੀਕੀ ਜਾਂਦਾ ਬੈਠਾ?
ਕਿਹਨੂੰ ਡੀਕਣਾ ਤੀ?
ਹਾਂ।
ਕਿਰਨਾਂ ਨੂੰ ਡੀਕਦਾ ਤੀਗਾ, ਮਾੜਾ ਜਿਹਾ ਕੰਮ ਤੀ।
ਕਿਰਨਾ ਹੁਣ ਘਰੇ ਵੀ ਆਉਣ ਲੱਗ ਗਈ?
ਓਏ ਉਹਨੇ ਕਿਹਾ ਤੀ ਵੀ ਮੈਂ ਘਰੇ ਆਉਂਗੀ, ਘਰੇ ਆ ਕੇ ਤੈਨੂੰ ਕੰਮ ਦੱਸੂਗੀ ਕੀ ਕੰਮ ਹੈ। ਜੇ ਕੋਈ ਕੰਮ ਦਾ ਪਤਾ ਹੋਵੇ ਤਾਂ ਮੈਂ ਤੈਨੂੰ ਦੱਸ ਦਿਆਂ।
ਬੂਮਾ ਮਰ ਜਾ, ਬੂਮਾ ਮਰ ਜਾ, ਨੀ ਇੱਥੋਂ ਤੱਕ ਗੱਲਾਂ ਪਹੁੰਚ ਗਈਆਂ, ਹੁਣ ਉਹ ਘਰ ਤੱਕ ਵੀ ਪਹੁੰਚ ਗਈ। ਮੈਂ ਤਾਂ ਉਹਨੂੰ ਆਖਿਆ ਸੀ ਵੀ ਸਾਡੇ ਘਰ ਮੂਹਰ ਦੀ ਵੀ ਨਾ ਲੰਘੀ, ਤੇ ਉਹ ਘਰੇ ਆਉਣ ਦੀਆਂ ਗੱਲਾਂ ਕਰਦੀ ਐ।
ਮੈਨੂੰ ਉਹਨੇ ਫੋਨ ਕੀਤਾ ਤੀ, ਘਰੇ ਹੀ ਹੈਗਾ ਅੱਜ ਤਾਂ। ਤੂੰ ਐਂ ਕਰ, ਉਹਦੇ ਵਾਸਤੇ ਵਧੀਆ ਹੀ ਚਾਹ ਬਣਾ ਲੈ ਜਿਹੜਾ ਮੈਂ ਪੀ ਲੂੰ।
ਚਾਹ ਨਹੀਂ ਬਣਾਉਂਦੀ ਮੈਂ ਉਹਦੇ ਖਾਤਰ, ਮੈਂ ਤਾਂ ਉਹਦੇ ਖਾਤਰ ਨਾ ਕੌਫੀ ਬਣਾਉਂਗੀ, ਕੌਫੀ।
ਚੱਲ ਕੌਫੀ ਬਣਾ ਲੈ ਫਿਰ।
ਹਾਂ, ਉਹ ਵੀ ਸਮਾਰ ਕੇ ਮਸਾਲਾ ਮਸੂਲਾ ਪਾ ਕੇ।
ਆਉਣ ਤੂੰ ਜਾ ਜਾ ਕੰਮ ਕਰ, ਆਉਣ ਵਾਲੀ ਹੋ ਤਾਂ।
ਦੇਖ ਨੀ,
ਦੇਖ ਨਹੀਂ ਦੇਖ ਨਹੀਂ, ਉਹ ਭੌਂਕੀ ਜਾਂਦੀ ਹੈਗੀ।
ਬੂਮਾ ਮਰ ਜਾ ਨੀ, ਨੀ ਗੱਲ ਇੱਥੋਂ ਤੱਕਰ ਪਹੁੰਚ ਗਈ, ਨੀ ਘਰ ਤੱਕਰ ਵੀ ਆਉਣ ਲੱਗ ਗਈ। ਨੀ ਤਾਈ ਦੀ ਗੱਲ ਸੱਚੀ ਐ, ਨੀ ਤਾਈ ਝੂਠ ਨਹੀਂ ਸੀ ਬੋਲਦੀ। ਪਹਿਲਾਂ ਤਾਂ ਮੈਨੂੰ ਤਾਈ ਦਾ ਯਕੀਨ ਨਹੀਂ ਆਇਆ, ਮੈਂ ਕਿਹਾ ਚੱਲ ਲੀੜੇ ਕੱਪੜੇ ਦਾ ਕੀ ਹੈ, ਬੰਦਾ ਉਹੀ ਪਾਈ ਫਿਰਦਾ, ਗੱਲ ਤਾਂ ਕੋਈ ਹੈਗੀ ਹੈ। ਕੋਈ ਗੱਲ ਨਹੀਂ, ਅੱਜ ਰੰਗੇ ਹੱਥੀ ਫੜੂ। ਇੱਥੇ ਖੜੀ ਆ ਮੈਂ ਵੀ, ਕਰਦੀ ਆ ਉਹਦੇ ਖਾਤਰ ਮਸਾਲੇ ਪਾ ਕੇ ਕੌਫੀਆਂ। ਅੱਜ ਉਹਦੇ ਫੜ ਕੇ ਜੁੱਡੇ ਜੇ ਨਾ ਘੜੀਸੀ, ਮੇਰਾ ਨਾਮ ਹੀ ਹਰਪ੍ਰੀਤ ਨਹੀਂ।
ਗੁਰਲਾਲ ਤਾਂ ਨਾ ਦੇਖੀ ਬੈਠਾ ਡੀਕੀ ਜਾਂਦਾਗਾ ਮੈਨੂੰ, ਮੇਰੇ ਵਾਸਤੇ ਗਿਫਟ ਵੀ ਲਿਆਇਆ ਲੱਗਦਾਗਾ। ਚੱਲ ਕੋਈ ਨਾ, ਗਿਫਟ ਤਾਂ ਅੱਜ ਲੈ ਆਉਂਗੀ ਮੈਂ।
ਕਿਰਨਾ, ਤੂੰ ਬਾਹਲੀ ਲੇਟ ਹੋ ਗਈ।
ਹਾਂ। ਲੇਟ ਕੀ ਹੋ ਗਈ, ਤੈਨੂੰ ਪਤਾ ਹੀ ਹੈ ਫਿਰ ਹੁਣ ਸਮਾਨ ਸਮੂਨ ਖਰੀਦਣ ਤੇ ਲੇਟ ਤਾਂ ਬੰਦਾ ਹੋ ਹੀ ਜਾਂਦਾ।
ਤੂੰ ਮੈਨੂੰ ਐਂ ਦੇਖ, ਮੈਂ ਤੇਰੇ ਵਾਸਤੇ ਕਿੰਨੀ ਵਧੀਆ ਛਾਂਪ ਕਰਾਈ ਹੈ, ਪਸੰਦ ਹੈ ਤੈਨੂੰ? ਦੇਖ।
ਹਾਏ ਹਾਂ, ਬਾਹਲੀ ਸੋਹਣੀ ਹੈ ਤਾਂ, ਸੋਹਣੀ ਆ ਗਈ, ਮੈਨੂੰ ਤਾਂ ਬਾਹਲੀ ਪਸੰਦ ਆ ਗਈ।
ਐ ਨਹੀਂ।
ਹਾਂ।
ਲੈ, ਤੂੰ ਤਾਂ ਪਹਿਲਾਂ ਹੀ ਪਾਉਣ ਲੱਗੀ ਤੀ। ਤੂੰ ਮੈਨੂੰ ਐਂ ਦੱਸ, ਗਿਫਟ ਤਾਂ ਮੰਗਾਇਆ ਤੀ, ਕੀ ਇੰਨਾ ਜ਼ਰੂਰੀ ਕੰਮ ਤੀ?
ਕੰਮ ਤਾਂ ਕੋਈ ਨਹੀਂ, ਕੰਮ ਤਾਂ ਜ਼ਰੂਰੀ ਤੈਨੂੰ ਦੱਸ ਦੂੰਗੀ। ਤੇ ਮੈਂ ਤੈਨੂੰ ਐਂ ਕਿਹਾ ਸੀ ਮੇਰੇ ਵਾਸਤੇ ਗਿਫਟ ਲਿਆ ਕੇ ਰੱਖੀ, ਮੈਨੂੰ ਕੀ ਪਤਾ ਸੀ ਤੂੰ ਮੇਰੇ ਵਾਸਤੇ ਸ਼ਾਮ ਵੀ ਕਰਾ ਲੇਗਾ।
ਸਾਂਪ ਇਹ ਕਿਹੜਾ ਕੋਈ ਬਾਹਲਾ ਵੱਡਾ ਗਿਫਟ ਹੈ।
ਚੱਲ ਕੋਈ ਨਾ।
ਬੂਮਾ ਮਰ ਜਾ ਨੀ, ਮੇਰੇ ਘਰੇ ਆ ਕੇ ਸ਼ਾਂਪਾਂ ਪਾਈ ਜਾਂਦੀ ਨੀ ਕੁਰਸੀਆਂ ਤੇ ਬਹਿ ਬਹਿ ਕੇ। ਇਹਦੇ ਤਾਂ ਜੁੰਡੇ ਫੜ ਕੇ ਇਹਨੂੰ ਤਾਂ ਮੈਂ ਘੜੀਸਦੀ ਆ।
ਪਸੰਦ ਤੀ?
ਬਾਹਲੀ ਸੋਹਣੀ ਹੈ।
ਸ਼ਰਮ ਤਾਂ ਨਹੀਂ ਆਉਂਦੀ ਆਹ ਕੰਮ ਕਰਦਿਆਂ ਨੂੰ? ਹੈ ਸ਼ਾਂਪਾਂ ਤੱਕਰ ਵੀ ਗੱਲ ਪਹੁੰਚ ਗਈ।
ਕਿਰਨਾ ਨੇ ਕਿਹਾ ਸੀਗਾ, ਮੈਂ ਛਾਂਪ ਬਣਾ ਦੀ ਇਹਦੇ ਵਾਸਤੇ।
ਨਾ ਕਾਹਦੇ ਵਾਸਤੇ, ਕਾਹਦੀ ਛਾਂਪ, ਕਾਹਤੋਂ ਲਿਆ ਕੇ ਦਿੱਤਾ ਗਿਫਟ ਨੂੰ, ਮੈਨੂੰ ਵੀ ਪਤਾ ਲੱਗੇ।
ਹਰਪ੍ਰੀਤ, ਤੈਨੂੰ ਕੀ ਹੋ ਗਿਆ? ਤੂੰ ਕਦੋਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਨੀ ਗੱਲਾਂ ਤਾਂ ਮੈਂ ਇਹੋ ਜਿਹੀਆਂ ਕਰਨੀਆਂ, ਖੜੀ ਹੋ ਮੇਰੇ ਘਰੋਂ ਨਿਕਲ। ਟੱਪ।
ਮੇਰੀ ਗੱਲ ਸੁਣ ਲੈ, ਜੇ ਤੂੰ ਗਿਫਟ ਰੱਖਣਾ ਤੂੰ ਰੱਖ ਲੈ, ਛਾਂਪ ਰੱਖ ਲੈ, ਮੈਨੂੰ ਆਪਦਾ ਕੰਮ ਤਾਂ ਕਰ ਲੈਣ ਦੇ।
ਕਰ ਕਰ ਭੈਣੇ ਆਪਦਾ ਕੰਮ ਜਿਹੜਾ ਕਰਨਾ ਜੀ ਤੂੰ।
ਭੈਣੇ? ਕਿਹੜੀ ਭੈਣ?
ਕਿਰਨਾ ਭੈਣ, ਹੋਰ ਕੌਣ?
ਨਾ ਕਿਰਨਾ ਭੈਣ ਕਿਵੇਂ ਹੋ ਗਈ ਤੇਰੀ?
ਲੈ ਹਰਪ੍ਰੀਤ, ਮੈਂ ਤਾਂ ਰੱਖੜੀ ਮੈਂ ਤਾਂ ਰੱਖੜੀ ਬੰਨਣ ਆਈ ਹੈਗੀ।
ਦੱਸ ਕਿਰਨਾ ਕਿਵੇਂ ਭੈਣ ਹੋ ਗਈ ਤੀ?
ਰੱਖੜੀ?
ਹਾਂ, ਰੱਖੜੀ ਬੰਨਣ ਆਈ ਆ ਨਾ, ਤੂੰ ਕੀ ਸਮਝ ਗਈ?
ਬੰਨ ਕਿਰਨਾ ਰੱਖੜੀ ਬੰਨ ਤੂੰ।
ਕੀ ਕਰੀ ਜਾਂਦੀ ਆ ਤੂੰ?
ਨਾ ਇਹ ਰੱਖੜੀ ਰੱਖੜੀ ਕਿ ਤੂੰ ਕਿਵੇਂ ਬੰਨ੍ਹੀ? ਇਹਦਾ ਤੇਰਾ ਜੇਠ ਲੱਗਦਾ ਹੈ।
ਕੋਈ ਨਾ ਹਰਪ੍ਰੀਤ, ਜੇ ਜੇਠ ਲੱਗਦਾਗਾ, ਜੇ ਹੁਣ ਆਪਾਂ ਦਿਲੋਂ ਕੋਈ ਰਿਸ਼ਤਾ ਰੱਖਦੇ ਆਂਗੇ ਤਾਂ ਰਿਸ਼ਤਾ ਉਹ ਕੁਝ ਵੀ ਬਣ ਸਕਦਾਗਾ। ਮੈਂ ਇਹਨੂੰ ਆਪਦੇ ਭਰਾਵਾਂ ਵਾਂਗੂ ਸਮਝਦੀ ਆਂਗੀ। ਦੇਖ, ਹਰ ਦੁੱਖ ਸੁੱਖ 'ਚ ਮੇਰਾ ਸਾਥ ਦਿੰਦਾ ਇਹ, ਮੇਰੀ ਹਰ ਗੱਲ ਤੇ ਮੇਰੀ ਮਦਦ ਕਰਦਾ, ਮੈਨੂੰ ਕਦੇ ਓਪਰਾ ਨਹੀਂ ਮਹਿਸੂਸ ਹੋਣ ਦਿੱਤਾ। ਤੈਨੂੰ ਪਤਾ ਹੁਣ ਮੇਰੇ ਭਰਾ ਪਿੱਛੇ ਜੇ ਮੈਨੂੰ ਛੱਡ ਕੇ ਵਗ ਗਏ, ਸਾਨੂੰ ਉਹ ਵਾਪਸ ਨਹੀਂ ਆਇਆ, ਤਾਂ ਹੁਣ ਮੈਨੂੰ ਇਹਦੇ 'ਚੋਂ ਆਪਦਾ ਭਰਾ ਹੀ ਨਜ਼ਰ ਆਉਂਦਾਗਾ।
ਲੈ ਭੈਣੇ, ਆਪਦਾ ਗਿਫਟ ਫੜ ਤੂੰ।
ਤੂੰ ਬਈ ਯਾਰ ਗਿਫਟ ਦਾ ਤੂੰ ਰਹਿਣ ਦੇ, ਤੂੰ ਰੱਖੜੀ ਆਪਦਾ ਸਾਫ ਫਰਜ਼ ਨਿਭਾਉਣਾ, ਤੂੰ ਹਰ ਗੱਲ ਦਾ
ਨਹੀਂ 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 ਭੈਣੇ, ਤੂੰ ਰੱਖ
ਨਾ ਫਿਰ ਇਹ ਗੱਲ ਤੁਸੀਂ ਮੇਰੇ ਕੋਲ ਪਹਿਲਾਂ ਨਹੀਂ ਦੱਸ ਸਕਦੇ ਸੀ?
ਫਰਜ਼ ਨਿਭਾਉਣਾਗਾ, ਮੇਰੇ ਲਈ ਇੰਨੇ ਹੀ ਬਹੁਤ ਆ।
ਨਾ। ਪਹਿਲਾਂ ਦੱਸਣ ਵਾਲੀ ਕੀ ਗੱਲ ਤੀ ਇਹ?
ਹੈ
ਉਹ ਮੈਨੂੰ ਐਂ ਲੱਗਦਾ ਤੇਰੇ ਕੌਣ ਕੰਨ ਭਰਦਾ ਸੀ, ਤੂੰ ਮੇਰੇ ਤੇ ਸ਼ੱਕ ਕਰਦੀ ਰਹਿੰਦੀ ਸੀ।
ਕੰਨ ਤਾਂ ਮੇਰੇ ਜਿਹੜਾ ਭਰਦਾ ਸੀ, ਮੈਂ ਤੁਹਾਨੂੰ ਦੱਸਦਾ ਨਹੀਂ, ਮੈਂ ਤੁਹਾਡੇ ਕੋਲੇ ਨਾਂ ਵੀ ਲੈ ਦਨੀ ਆ। ਕੰਨ ਤਾਂ ਮੇਰੇ ਮਾਇਆ ਤਾਈ ਭਰਦੀ ਸੀ, ਉਹ ਤਾਂ ਮੈਨੂੰ ਗਲਤ ਪਾਸੇ ਲੈ ਗਈ ਸੀ ਗੱਲ ਤੁਹਾਡੇ ਵਾਲੀ। ਉਹ ਤਾਂ ਮੈਨੂੰ ਐ ਕਹਿੰਦੀ ਸੀ ਵੀ ਕਿਰਨਾ ਨਾ ਗੁਰਲਾਲ ਤੋਂ ਪੈਸੇ ਲੈ ਲੈ ਖਾਂਦੀ ਐ।
ਦੇਖ ਲੈ ਕਿਰਨਾ, ਉਹ ਪੈਸੇ ਹੀ ਵਿਚਾਰੇ ਨੇ ਵਰਤੇ ਤੀ।
ਹਾਂ, ਉਹ ਤਾਂ ਮੈਨੂੰ ਉਹੀ ਕਹਿ ਕੇ ਗਈ ਸੀ, ਕਹਿੰਦੀ ਜਿਹੇ ਜਿਹਾ ਕਿਰਨਾਂ ਦੇ ਸੂਟ ਪਾਇਆ ਉਹ ਜੀ ਗੁਰਲਾਲ ਪੱਗ ਬੰਨ ਕੇ ਰੱਖਦਾ ਹੈ।
ਭੈਣੇ ਮੇਰੀ ਗੱਲ ਸੁਣ ਲੈ,
ਕਹਿੰਦੀ ਤੇਰਾ ਘਰ ਪੱਟਿਆ ਜਾਊ।
ਦੇਖ ਲੈ ਦੇਖ ਲੈ ਭੈਣੇ,
ਹੁਣ ਮੈਨੂੰ ਕੀ ਪਤਾ ਸੀ?
ਮੈਨੂੰ ਪਹਿਲੇ ਹੀ ਸ਼ੱਕ ਸੀਗਾ।
ਤੂੰ ਕੀ ਗੱਲਾਂ ਸੋਚਦੀ ਤੀ, ਲੋਕ ਕੀ ਗੱਲਾਂ ਸੋਚਦੇ ਤੀ ਹੈ।
ਬੂ ਮੈਂ ਮਰ ਜਾ। ਭੈਣੇ ਮੈਨੂੰ ਮਾਫ ਕਰਦੀ, ਮੈਂ ਤੁਹਾਡੇ ਭੈਣ ਭਰਾ ਦੇ ਰਿਸ਼ਤੇ ਤੇ ਸ਼ੱਕ ਕਰਿਆ। ਦੇਖ ਮੈਂ ਸ਼ੱਕ ਤੇ ਮੈਂ ਵੀ ਮਜਬੂਰ ਸੀ, ਮੈਂ ਕੀ ਕਰਾਂ? ਜਿਵੇਂ ਮੈਨੂੰ ਤਾਈ ਨੇ ਦਿਖਾਤਾ ਉਵੇਂ ਮੈਂ ਦੇਖ ਲਿਆ।
ਦੇਖ ਲੈ ਹਰਪ੍ਰੀਤ, ਅੱਗੇ ਵਾਸਤੇ ਭੈਣ ਬਣ ਕੇ ਵੀ ਆਪਾਂ ਜਿੰਨਾ ਤੱਕ ਆਪਣੀ ਅੱਖੀ ਦੇਖੀਏ ਨਾ ਤਾਂ ਅੱਖੀ ਕੰਨੀ ਸੁਣੀਏ ਨਾ, ਕਿਸੇ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ ਚਾਹੀਦਾਗਾ।
ਯਕੀਨ ਤਾਂ ਭੈਣੇ ਨਹੀਂ ਕਰਨਾ ਚਾਹੀਦਾ, ਪਰ ਯਕੀਨ ਜਦੋਂ ਕੋਈ ਦਬਾ ਦੇ ਨਾ ਫਿਰ ਯਕੀਨ ਆ ਜਾਂਦਾ ਹੈ। ਨਾ ਜਦੋਂ ਮੈਂ ਤੇਰੇ ਕੋਲੇ ਜਾ ਕੇ ਆਈ ਸੀ, ਤੂੰ ਮੇਰੇ ਕੋਲੇ ਹੀ ਦੱਸ ਦਿੰਦੀ ਇਹ ਗੱਲ। ਮੈਂ
ਜੇ ਤੂੰ ਮੇਰੀ ਗੱਲ ਨਹੀਂ ਸੁਣੀ, ਮੈਂ ਤੈਨੂੰ ਕਹੀ ਤੇ ਜਾਂਦੀ ਸੀ ਵੀ ਦੁੱਖ ਨੂੰ ਦੁੱਖ ਸਮਝਦੇ ਹੁੰਦੇ ਆ ਕਿਸੇ ਦੇ ਨੂੰ, ਤੂੰ ਮੇਰੀ ਇੱਕ ਨਹੀਂ ਗੱਲ ਸੁਣੀ।
ਭੈਣੇ ਮੇਰੀ ਗੱਲ ਸੁਣ ਲੈ, ਭੈਣੇ ਗੱਲ ਸੁਣ ਲੈ, ਚੁੱਪ ਕਰ ਜਾ ਤੂੰ। ਹੁਣ ਆ ਜਿਹੜੀ ਛਾਂਪ ਮੈਂ ਭੈਣ ਨੂੰ ਦਿੱਤੀ ਤੀ, ਮੈਂ ਰੱਖ ਲਾਂ? ਤੂੰ ਰੱਖਣੀ ਆ?
ਨਾ ਨਾ, ਮੈਂ ਕਿ ਰੱਖ ਲਾਂ।
ਲੈ ਤੂੰ ਛੱਡ, ਮੇਰੀ ਗੱਲ ਸੁਣ ਲੈ, ਹੁਣ ਜੇ ਇਹ ਮੇਰਾ ਭਰਾ ਤੇ ਤੂੰ ਵੀ ਫਿਰ ਮੇਰੀ ਅੱਜ ਤੋਂ ਬਾਅਦ ਭਰਜਾਈ ਆ, ਤੇਰੇ ਵੀ ਰੱਖੜੀ ਬੰਨਾ।
ਤੂੰ ਸਾਡਾ ਇੰਨਾ ਕਰਦੀ ਐ ਤੇ ਮੈਂ ਤੇਰੇ ਬਾਰੇ ਕਿੰਨਾ ਮਾੜਾ ਸੋਚਿਆ, ਕਿੰਨਾ ਗਲਤ ਸੋਚਿਆ।
ਕਰ ਲੈ ਗੱਲ। ਇੱਕ ਮੇਰੀ ਗੱਲ ਹੋਰ ਸੁਣ ਲੈ, ਮੈਂ ਨਾ ਰੁਪਈਏ ਦਿੱਤੇ ਹੋਏ ਐ ਕਿਰਨਾਂ ਨੂੰ ਭੈਣ ਨੂੰ ਵਰਤਣ ਵਾਸਤੇ। 10-15 ਹਜ਼ਾਰ ਰੁਪਈਆ ਕਿਰਾਂ ਦਿੱਤਾ ਸੀਗਾ, 12 ਕਿਰਾਂ ਦਿੱਤਾ ਸੀਗਾ, 18 ਕਿਰਾਂ ਦਿੱਤਾ ਸੀਗਾ। ਭੈਣੇ ਮੇਰੀ ਗੱਲ ਸੁਣ ਲੈ, ਉਹ ਪੈਸੇ ਕਿੱਦੇ ਵਾਪਸ ਕਰੇਂਗੀ?
ਲੈ ਕਮਲਿਆ, ਭੈਣ ਭਰਾ ਵਿੱਚ ਕਾਹਦਾ ਹੁੰਦਾ?
ਕੋਈ ਨਾ ਬਈ,
ਤੇਰੀ ਭੈਣ ਐ, ਜਦੋਂ ਜੀ ਕਰਿਆ ਦੇ ਜੀ, ਜਦੋਂ ਤੇਰੇ ਕੋਲੇ ਹੋਏ ਉਦੋਂ ਦੇ ਜੀ, ਮੈਂ ਕਿਹੜਾ ਤੈਨੂੰ ਕਹਿਣੀ ਆ।
ਦੇਖ ਲੈ ਦੇਖ ਲੈ ਕਿਰਨਾਂ। ਨਾ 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 ਕਿਰਨਾਂ, ਮੈਂ ਤਾਂ ਪੈਸੇ ਵਾਪਸ ਲਊਂਗਾ ਆਪਦੇ।
ਐ ਕਰ, ਉਹ ਕੋਈ ਗੱਲ ਨਹੀਂ, ਜਦੋਂ ਹੁਣ ਵਿਚਾਰੀ ਨੇ ਤੈਨੂੰ ਭਰਾ ਹੀ ਮੰਨ ਲਿਆ, ਹੁਣ ਹੋਰ ਦੱਸ ਉੱਤੋਂ ਕੀ ਚਾਹੀਦਾ?
ਦੇਖ ਲੈ ਦੇਖ ਲੈ ਲੈ ਉਹ
ਲੈ ਕਰ ਹੱਥ, ਮੈਂ ਪਾਵਾਂ ਤੇਰੇ ਛਾਂਪ। ਲੈ ਲੈ, ਤੂੰ ਦੇਖ ਕੇ ਨਾਪ ਤਾਂ ਕਰਾ ਕੇ ਲਿਆਂਦਾ, ਇਹਦੀਆਂ ਤਾਂ ਉਂਗਲਾਂ ਮੋਟੀਆਂ, ਇਹਦੀ ਤਾਂ ਮਸਾਂ ਪਈ ਐ।
ਚੱਲ ਕੋਈ ਨਾ, ਭੈਣ ਭਰਾਵਾਂ ਦਾ ਪਿਆਰ ਇੰਨੇ ਬਥੇਰਾ ਹੁੰਦਾ। ਇਹਨੇ ਮੇਰੇ ਬਾਰੇ ਇੰਨਾ ਸੋਚਿਆ, ਮੇਰਾ ਸਾਥ ਨਿਭਾਇਆ, ਹਰ ਦੁੱਖ ਸੁੱਖ 'ਚ ਮੇਰਾ ਸਾਥ ਦਿੱਤਾ, ਮੇਰੇ ਲਈ ਇੰਨਾ ਹੀ ਬਹੁਤ ਆ। ਮੈਨੂੰ ਤਾਂ ਨਾ ਕਦੇ ਇਹਨੇ ਆਪਣੇ ਭਰਾ ਦੀ ਯਾਦ ਨਹੀਂ ਆਉਣ ਦਿੱਤੀ।
ਦੇਖ ਭਾਈ, ਮੈਨੂੰ ਵੀ ਗਲਤ ਨਾ ਸਮਝਿਓ, ਮੇਰੇ ਤਾਈ ਨੇ ਇੰਨੇ ਕੰਨ ਭਰਤੇ ਮੇਰੇ ਤਾਂ, ਜਦੋਂ ਜਿੱਧਰ ਜਾਂਦੀ ਸੀ ਤਾਈ ਮੇਰੇ ਉਂਗਲਾਂ ਲਾਉਂਦੀ ਸੀ।
ਹਰਪ੍ਰੀਤ, ਹਰਪ੍ਰੀਤ ਮੇਰੀ ਤਾਂ ਗੱਲ ਸੁਣ ਲੈ, ਕਿਰਨਾਂ ਨੇ ਮੈਨੂੰ ਸਾਰੀ ਗੱਲ ਦੱਸਤੀ ਤੀ।
ਹਾਂ
ਇਹਦਾ ਜਿਹੜਾ ਭਰਾ ਮੁੱਕ ਗਿਆ ਸੀ ਨਾ, ਉਹਦਾ ਮੜੰਗਾ ਮੇਰੇ ਵਰਗਾ ਤੀ ਜਮਾਂ।
ਇਹ ਤਾਂ ਮੈਨੂੰ ਆਪਦਾ ਭਰਾ ਬਣਾ ਕੇ ਗੱਲਾਂ ਕਰਦੀ ਤੀ।
ਹੁਣ ਇਹ ਤਾਂ ਵਿਚਾਰੀ ਇਹ ਤਾਂ ਭਰਾ ਬਣਾ ਕੇ ਕਰਦੀ ਸੀ, ਪਰ ਮੈਂ ਨਹੀਂ ਨਾ ਭਰਾ ਮੰਨਦੀ ਸੀ, ਮੈਂ ਗਲਤ ਸਮਝਦੀ ਸੀ।
ਤਾਂ ਹੀ ਮੈਂ ਇਹਦੀ ਇੰਨੀ ਮਦਦ ਕਰਦਾ ਸੀਗਾ। ਉਹ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ, ਲੋਕਾਂ ਦੀਆਂ ਗੱਲਾਂ ਸੁਣ ਕੇ ਆਪਦਾ ਘਰ ਨਹੀਂ ਪੱਟੀਦਾ ਹੁੰਦਾ।
ਮੈਂ ਵੀ ਇਹੀ ਚੀਜ਼ ਕਹਿਣੀ ਆ ਵੀ ਗਾਹਾਂ ਵਾਸਤੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਯਕੀਨ ਨਾ ਕਰੋ, ਪਹਿਲਾਂ ਗੱਲ ਕਰੋ। ਨਾ ਤਾਂ ਮੈਂ ਤੈਨੂੰ ਪੁੱਛਿਆ, ਨਾ ਮੈਂ ਇਹਨੂੰ ਪੁੱਛਿਆ, ਬਸ ਦੋਨਾਂ ਤੇ ਸ਼ੱਕ ਹੀ ਕਰਿਆ।
ਉਹ ਹੁਣ ਮੇਰੀ ਗੱਲ ਤਾਂ ਸੁਣ ਲੈ, ਭੈਣ ਨੂੰ ਚਾਹ ਪੀਏਂਗੀ, ਕੌਫੀ ਪੀਏਂਗੀ?
ਲੈ ਹਰਪ੍ਰੀਤ, ਆ ਫੜ ਡੱਬਾ ਤੇ ਆਪਾਂ ਸਾਰੇ ਬਹਿ ਕੇ ਚਾਹ ਪੀਣੇ ਤੇ ਪਾ ਲਿਆ ਮਠਿਆਈ। ਚੰਗਾ,
ਚਾਹ ਨਹੀਂ ਮੈਂ ਹੁਣ ਤੈਨੂੰ ਪਿਆਉਂਦੀ, ਹੁਣ ਮੈਂ ਤੇਰੇ ਖਾਤਰ ਕੌਫੀ ਬਣਾ ਕੇ ਲਿਆਉਣੀ ਆ।
ਚੱਲ ਕੋਈ ਨਾ, ਕੁਛ ਮਰਜੀ।
ਦੇਖ ਲੈ ਭੈਣੇ, ਪਹਿਲਾਂ ਚਾਹ ਵੀ ਨਹੀਂ ਪਈ ਤੇ ਹੁਣ ਕਹਿੰਦੀ ਮੈਂ ਕੌਫੀ ਬਣਾ ਕੇ ਲਿਆਉਂ।
ਦੇਖ ਲਾ, ਮੈਨੂੰ ਤਾਂ ਗੁਰਲਾਲ ਆਈ ਟੈਨਸ਼ਨ ਲੱਗੀ ਪਈ ਆ। ਆ ਤਾਈ ਦੀ ਨਾ ਮਾੜੀ ਗੱਲ ਆ ਗਈ ਵੀ ਹਰੇਕ ਦੇ ਘਰਾਂ 'ਚ ਪਹਿਲਾਂ ਵੀ ਇਹਨੇ ਮੈਨੂੰ ਦੋ ਤਿੰਨ ਬੰਦਿਆਂ ਨਾਲ ਬਦਨਾਮ ਕਰਤਾ। ਦੇਖ, ਪਰ ਉਹ ਤਾਂ ਵਿਚਾਰੇ ਤੁਹਾਨੂੰ ਪਤਾ ਹੁਣ ਜੇ ਕੋਈ ਭੈਣ ਭਰਾ ਸਮਝਦਾਗਾ ਇੱਕ ਦੂਜੇ ਨੂੰ, ਹੁਣ ਹਰ ਕੋਈ ਮਾੜਾ ਤਾਂ ਨਹੀਂ ਹੋ ਜਾਂਦਾ।
ਭੈਣੇ ਮੇਰੀ ਗੱਲ ਸੁਣ ਲੈ, ਉਹ ਲੋਕ ਤਾਂ ਨਾ ਕੁਛ ਨਾ ਕੁਛ ਬੋਲਦੀ ਰਹਿੰਦੇ ਆ, ਕਿਹਦਾ ਕਿਹਦਾ ਮੂੰਹ ਫੜ ਲਾਂਗੇ। ਮੇਰੀ ਗੱਲ ਸੁਣ ਲੈ, ਤੂੰ ਮੇਰਾ ਜੇ ਰੱਖੜੀ ਬੰਨ ਕੇ ਗਈ ਆ ਭੈਣੇ, ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਮੈਂ ਤੇਰਾ ਭਰਾ ਹਾਂ, ਠੀਕ ਹੈ?
ਲੈ ਕਮਲ ਗਈ, ਪਹਿਲਾਂ ਤਾਂ ਤੂੰ ਇਹ ਤੋਂ ਮੰਗਦੀ ਸੀ ਚੀਜ਼ਾਂ, ਤੂੰ ਮੇਰੇ ਕੋਲੋਂ ਕਦੋਂ ਮਰਜ਼ੀ ਕੋਈ ਚੀਜ਼ ਲੈ ਜੀ ਚੱਕ ਕੇ, ਜੇ ਮੈਂ ਤੇਥੋਂ ਮੰਗੀ ਤਾਂ ਮੈਨੂੰ ਕਹਿ ਦੀ। ਤੇ ਗੱਲ ਕਰ ਇੰਨੀ ਜ਼ਰੂਰ ਹੈ, ਤਾਈ ਨੂੰ ਲਾਂਭਾ ਮੈਂ ਜ਼ਰੂਰ ਦੇਊਂਗੀ।
ਚੱਲ ਕੋਈ ਤਾਈ ਨੂੰ ਤਾਂ ਹੁਣ ਕਹਿ ਮੈਨੂੰ
ਹਾਂ, ਤਾਈ ਨਾ ਤੂੰ ਵੀ ਕਰੀ ਸਮਾਰ ਕੇ।
ਤਾਈ ਨਾਲ ਤਾਂ ਮੈਨੂੰ ਗੱਲ ਕਰਨੀ ਪਊਗੀ।
ਹਾਂ,
ਮੇਰੇ ਕੋਲ ਗਈ, ਮੈਨੂੰ ਕਹਿੰਦੀ ਤੇਰੇ ਸੂਟ ਇਹੋ ਜਿਹਾ ਪਾਇਆ, ਫਲਾਨਾ ਢਿਮਕਾ ਔਂਕਾ, ਮੈਨੂੰ ਕਈ ਕੁਛ ਬੋਲੀ।
ਨਹੀਂ ਉਸੇ ਨੀ ਮੇਰੇ ਦਿਮਾਗ 'ਚ ਭਰੀਆਂ ਸੀ ਗੱਲਾਂ, ਤਾਂ ਹੀ ਤਾਂ ਮੈਂ ਤੈਨੂੰ ਕਹਿਣ ਗਈ ਸੀ।
ਮੈਂ ਤਾਂ ਕਹਿੰਦਾ ਭੈਣੇ ਆਪਾਂ ਹੋਰੋਂ ਕਰੀਏ, ਕੌਫੀ ਆਪਾਂ ਮਗਰੋਂ ਪੀਵਾਂਗੇ, ਪਹਿਲਾਂ ਤਾਈ ਦੀ ਮਾਨਤਾਨ ਕਰਕੇ ਆਈਏ, ਆ ਜਾਓ।
ਚੱਲ ਫਿਰ ਚੱਲੀਏ।
ਹੋਰ ਦੇਖ ਲਾ, ਜਿਵੇਂ ਕਹਿੰਦੇ ਹੁੰਦੇ ਆ, ਭੈਣ ਭਰਾ ਦੇ ਪਵਿੱਤਰ ਰਿਸ਼ਤੇ ਤੇ ਉਹਨੇ ਸ਼ੱਕ ਕਰਿਆ ਹੈ। ਆ ਜਾ ਚੱਲੀਏ।
ਉਹੀ ਤਾਂ ਗੱਲ ਆ ਗਈ, ਇਹੋ ਜਿਹੀਆਂ ਬੁੜੀਆਂ ਲੋਕਾਂ ਦੇ ਘਰ ਪੱਟਦੀਆਂ ਗੀਆਂ।
ਆਉਂਦੀ ਹੁਣ ਕਿਹੜੀ ਸੀ ਕਿਰਨਾਂ ਨੂੰ ਕਿਉਂ ਬਣ ਗਈ ਨਾ ਗੱਲ?
ਹਾਂ, ਬਣ ਗਈ ਤਾਈ ਗੱਲ, ਬਹੁਤ ਵਧੀਆ ਬਣ
ਹਾਂ ਹਾਂ, ਕਿਵੇਂ?
ਤਾਈ ਕੀ ਗੱਲ ਬਣ ਗਈ?
ਗਈ।
ਲੈ ਆ ਹੁਣ ਤੁਸੀਂ ਤਾਂ ਇੱਕ ਮਿੱਕੋ ਆਏ ਕਿਵੇਂ? ਮੈਂ ਮੇਰੀਆਂ ਗੱਲਾਂ ਝੂਠੀਆਂ ਗਈਆਂ
ਨਾ ਤੇਰਾ ਸੱਚ ਕੀ ਸੀ ਤਾਈ, ਪਹਿਲਾਂ ਐਂ ਦੱਸ ਮੈਨੂੰ।
ਤਾਈ ਮੇਰੀ ਗੱਲ ਸੁਣ ਲੈ, ਗਾਹਾਂ ਵਾਸਤੇ ਨਾ ਕਿਸੇ ਦੀ ਧੀ ਧਿਆਣੀ ਤੇ ਨੂੰਹ ਪੁੱਤ ਤੇ ਇਹੋ ਜਿਹਾ ਇਲਜ਼ਾਮ ਨਾ ਲਾਇਆ ਕਰ, ਦੇਖ ਲਿਆ ਕਰ ਵੀ ਅਗਲਾ ਕੀ ਗੱਲਾਂ ਕਰਦਾਗਾ।
ਹਾਂ।
ਪਹਿਲਾਂ ਤਾਈ ਗੱਲਾਂ ਸੁਣ ਲਿਆ ਕਰ ਵੀ ਗੱਲਾਂ ਕੀ ਕਰਦੇ ਨਾ। ਇਹ ਤਾਂ ਨਾ,
ਨਾ ਤੂੰ ਹਰਪ੍ਰੀਤ ਨੂੰ ਕੀ ਗੱਲਾਂ ਕਹਿੰਦਾ?
ਰੱਖੜੀ ਬੰਨੀ ਤੀ ਮੇਰੀ ਭੈਣ ਹੈ ਕਿਰਨਾ।
ਇਹ ਤਾਂ ਹਾਂ
ਅੱਛਾ, ਉਹ ਮੈਂ ਤਾਂ ਆਖਿਆ ਵੀ ਆ ਇੱਕ ਤੇ ਜੇਠ ਭਰਜਾਈ ਐ ਗੱਲਾਂ ਕਰਦੇ ਹੁੰਦੇ ਆ, ਖੜ ਖੜ ਗੱਲਾਂ ਕਰਦੇ ਤੁਸੀਂ, ਇੱਕੋ ਜਿਹੀ ਪੱਗ, ਇੱਕੋ ਜਿਹਾ ਸੂਟ।
ਜੇ ਤਾਈ ਅੰਨੀ ਪਟੱਕੇ ਕੋਈ ਇਹੋ ਜਿਹਾ ਕੱਪੜਾ ਲੀੜਾ ਪੈ ਜਾ, ਉਹਦੇ ਮਤਲਬ ਆਏਂ ਨਹੀਂ ਹੁੰਦਾ ਵੀ ਗੱਲਾਂ ਬਣ ਜਾਣ ਕਿਸੇ ਦੀਆਂ।
ਅੱਛਾ ਅੱਛਾ,
ਨਹੀਂ, ਭੈਣ ਭਰਾ ਕਿਹੜਾ ਇੱਕੋ ਜਿਹੇ ਕੱਪੜੇ ਨਹੀਂ ਪਾ ਸਕਦੇ ਫਿਰ? ਕਿੱਥੇ ਕਿਹੜੀ ਕਿਤਾਬ 'ਚ ਲਿਖਿਆ?
ਨਹੀਂ ਇਹ ਤਾਂ ਹਾਂ ਕਮਲੀ ਐ ਯਾਰ, ਇਹ ਤਾਂ ਹੋਈ
ਤਾਈ
ਕਿੱਧਰ ਕਿੱਧਰ
ਹੁਣ ਭਾਈ ਦੀ ਕਾਹਨੂੰ ਐ?
ਤਾਈ ਉੱਡੇ ਹੀ ਕਿੱਧਰ ਆ ਇੱਧਰ, ਮੰਨ ਗਲਤੀ ਕਿਰਨਾ ਤੋਂ ਗਲਤੀ ਮੰਨ, ਮੰਨ ਗਲਤੀ ਭੈਣੇ, ਦੱਸ ਇਹਨੂੰ ਸਾਰੀ ਗੱਲ, ਗਲਤੀ ਸਾਰੀ ਗੱਲ ਦੱਸ ਇਹਨੂੰ ਭੈਣੇ।
ਵੀ। ਹਾਂ ਦੱਸ। ਓਹੋ ਓਹੋ ਕਿੰਨਾ ਮੈਂ ਤਾਂ ਗਲਤੀ ਹੋ ਗਈ।
ਤਾਈ ਮੇਰੀ ਗੱਲ ਸੁਣ ਲਾ, ਹੁਣ ਤੈਨੂੰ ਮੈਂ ਸਾਰੀ ਗੱਲ ਦੱਸ ਦਿੰਨੀ ਆ।
ਹਾਂ ਹਾਂ ਹਾਂ, ਮੈਂ ਤੂੰ ਖੜ ਜਾ, ਕਿਉਂ ਖਿੱਚੀ ਫਿਰਦਾ ਹੈ?
ਦੇਖ, ਪਿੱਛੇ ਜੇ ਮੇਰਾ ਭਰਾ ਸਾਨੂੰ ਮੁੜ ਕੇ ਵਾਪਸ ਮਿਲਿਆ ਹੀ ਨਹੀਂ ਹੈਗਾਗਾ। ਹੁਣ ਗੁਰਲਾਲ ਚ ਤਾਂ ਮੈਨੂੰ ਆਪਦਾ ਭਰਾ ਦਿਖਦਾ ਸੀ।
ਅੱਛਾ
ਹੁਣ ਮੋੜਾਂ ਤੇ ਖੜਨ ਵਾਲੀਆਂ ਗੱਲਾਂ ਮੈਨੂੰ ਨਹੀਂ ਪਤਾ ਵੀ ਤੂੰ ਕੀ ਸਮਝੀ। ਹੁਣ ਭੈਣ ਭਰਾ ਤਾਂ ਭੈਣ ਭਰਾ ਸੋਚ ਕੇ ਥੋੜੀ ਗੱਲਾਂ ਕਰਦੇ ਹੁੰਦੇ ਆ। ਇਹ ਮੈਨੂੰ ਕੋਈ ਦੁੱਖ ਸੁੱਖ ਦੀ ਆਦੀ ਗੱਲ ਦੱਸ ਦਿੰਦੀ, ਇਹਨੇ ਮੇਰਾ ਹਰ ਮੋੜ ਤੇ ਸਾਥ ਦਿੱਤਾ।
ਤੇ ਅੱਜ ਮੈਨੂੰ ਹੁਣ ਫਿਰ ਆਪਦਾ ਅੰਦਰੋਂ ਐ ਲੱਗਿਆ ਵੀ ਮੈਂ ਤੇ ਭਰਾ ਦੇ ਰੱਖੜੀ ਬੰਨ ਕੇ ਆਵਾਂ।
ਅੱਛਾ। ਕਿੰਨਾ ਫੇਰ ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਗਲਤ ਸੋਚ ਲਿਆ।
ਤੂੰ ਤਾਈ ਕਿਉਂ ਘਰ ਪੜਦੀ ਫਿਰਦੀਆਂ ਲੋਕਾਂ ਦੇ?
ਦੇਖ ਤਾਈ, ਮਾੜਾ ਮੋਟਾ ਪਹਿਲਾਂ ਨਾ ਦੇਖ ਲਿਆ ਕਰ, ਪਹਿਲਾਂ ਹੀ ਅੱਗ ਨਾ ਸਿੱਟਿਆ ਕਰ ਅਗਲੇ ਦੇ ਘਰੇ।
ਲੈ
ਗਾਂ ਵਾਸਤੇ ਤਾਈ ਪੁੱਛ ਲਈਦੀ ਹੁੰਦੀ ਆ ਗੱਲ।
ਹਾਂ
ਚੱਲ, ਐ ਨੀ ਗੱਲਾਂ ਬਣਾਉਣੀਆਂ ਚਾਹੀਦੀਆਂ ਹਨਾ।
ਮੰਨ ਗਲਤੀ ਮੰਨ, ਮੇਰੀ ਭੈਣ ਤੋਂ ਗਲਤੀ ਮੰਨ।
ਦੇਖ ਤਾਈ, ਗਲਤੀ ਮੰਨ ਲਾ ਵੀ ਮੈਂ ਭਾਈ ਭੈਣ ਭਰਾ ਦੇ ਰਿਸ਼ਤੇ ਤੇ ਸ਼ੱਕ ਕਰਿਆ।
ਹਾਂ, ਮੈਂ ਤਾਂ ਭੈਣ ਭਰਾ ਦੇ ਰਿਸ਼ਤੇ ਤੋਂ ਹੀ ਸ਼ੱਕ ਕਰ ਲਿਆ, ਮੈਨੂੰ ਕੀ ਪਤਾ ਸੀ।
ਹਾਂ
ਮੰਨ ਗਲਤੀ ਮੰਨ,
ਮੰਨ ਲਈ, ਲੈ ਤੇਥੋਂ ਵੀ ਮੰਨ ਲਈ, ਗਲਤੀ ਹੋ ਗਈ ਮੈਥੋਂ।
ਚੱਲ ਕੋਈ ਨਾ ਤਾਈ, ਚੱਲ ਕੋਈ ਨਾ ਤਾਈ, ਆ ਜਾ ਹੁਣ
ਮੁੜ ਕੇ ਨਾ ਇਹੀ ਗੱਲ ਕਰੀ।
ਨਹੀਂ
ਚਾਹ ਬਣਾਉਣੇ ਤੇ ਚਾਹ ਪੀ ਜੀ।
ਚੱਲ ਆਇਆ, ਚਾਹ
ਆ
ਚੱਲ
ਪੀ ਕੇ ਜਾਈਂ।
ਆ ਜਾ,
ਚੱਲ
ਜਾ ਤਾਈ,
ਆ
ਭਾਈ, ਮੈਂ ਤਾਂ ਉਹੀ ਸ਼ੱਕ ਕਰ ਲਿਆ ਤੁਹਾਡੇ
ਆਇਆ, ਚਾਹ ਪੀ ਕੇ ਜਾਈਂ।
ਆ ਜਾ।
ਤੇ।
ਚੱਲ ਆ ਜਾ, ਆ ਜਾ।
ਚੱਲ।
ਹੁਣ ਚਾਹ ਨਹੀਂ, ਹੁਣ ਕੌਫੀ ਪਿਆਉਂ ਤੁਹਾਨੂੰ, ਕੌਫੀ ਪੀ ਕੇ ਜਾਈ।